ਸਮਾਜ ਦੇ ਵਿੱਚ ਸੁਸਾਈਡ ਦੀਆਂ ਘਟਨਾਵਾਂ ਜਾਂ ਵੀਡੀਓ ਕਾਲ ਕਰਕੇ ਜਾਂ ਵੀਡੀਓ ਬਣਾ ਕੇ ਖੁਦਕੁਸ਼ੀ ਕਰਨ ਦਾ ਜਿਹੜਾ ਰੁਝਾਨ ਆ, ਇਹ ਲਗਾਤਾਰ ਵਧ ਰਿਹਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਹੜਾ labourcourt ਨੇ, ਇਹਨਾਂ ਦਾ ਪ੍ਰੋਸੈਸ ਆਮ ਕੋਰਟ ਵਰਗਾ ਜਾਂ ਇਹਨਾਂ ਦਾ ਵੱਖਰਾ ਹੈਗਾ?
ਹਾਂਜੀ,
ਮਹਿੰਗਾ ਕਿੰਨਾ ਹੈਗਾ, ਇਹ ਵੀ ਮਾੜਾ ਜਿਹਾ।
ਪੀ ਆਰ ਟੀ ਸੀ ਵਰਗਾ ਐਡਾ ਵੱਡਾ ਅਦਾਰਾ ਗਾ, ਉਹ ਆਪਦੇ ਵਰਕਰਾਂ ਨੂੰ ਜਿਹੜੀਆਂ ਜਿਹੜੀਆਂ ਸਹੂਲਤਾਂ ਆਧੁਨਿਕ ਦੇਣੀਆਂ ਚਾਹੀਦੀਆਂ ਨੇ, ਉਹ ਨਹੀਂ ਦੇ ਪਾ ਰਿਹਾ, ਕਿਉਂਕਿ ਜਿਹੜੀ ਟਾਇਰ ਚੱਲਣਾ ਗਾ, ਟਾਇਰ ਤਾਂ ਸਾਰੇ ਚਲਾਉਣਾ ਚਾਹੁੰਦੇ ਆ ਵੀ ਤੇਜ਼ ਚੱਲੇ। ਇਹ ਇਹ ਲੇਬਰ ਲਾਅ ਦੀ ਵਾਇਲੇਸ਼ਨ ਹੈ। ਇਹਨਾਂ ਦਾ ਜਿਹੜਾ ਰਜਿਸਟ੍ਰੇਸ਼ਨ ਕੈਂਸਲ ਹੋਣੀ ਚਾਹੀਦੀ ਜੋ ਟਰਾਂਸਪੋਰਟ ਦੀ ਇਹਨਾਂ ਨੂੰ ਮਿਲੀ ਵੀ।
ਡਰਾਈਵਰਾਂ ਦੇ ਉੱਪਰ ਐਲੀਗੇਸ਼ਨ ਲੱਗਿਆ ਸੀਗਾ ਜਾਂ ਅੱਗੇ ਵੀ ਇਦਾਂ ਹੋ ਸਕਦਾ, ਉਹਨਾਂ ਨੂੰ ਕੁੱਟਿਆ ਜਾਂਦਾ, ਉਦੋਂ ਬਾਅਦ ਉਹਨਾਂ ਲਵੇ ਕਾਨੂੰਨੀ ਤੌਰ ਤੇ ਕੀ ਹਥਿਆਰ ਬਣਦਾ? ਜੇ ਉਹ ਕੋਰਟ 'ਚ ਆਉਂਦੇ ਨੇ, ਅਦਾਲਤਾਂ 'ਚ ਆਉਂਦੇ ਨੇ, ਤਾਂ ਉਹਨਾਂ ਲਵੇ ਕਾਨੂੰਨੀ ਰਾਹ ਕੀ ਬਚਦਾ?
ਅਸੀਂ ਬੇਸ਼ੱਕ ਅਸੀਂ ਟੈਕਨੋਲੋਜੀ ਕੰਨੀ ਨਾਅਰੇ ਵੱਡੇ ਵੱਡੇ ਦਈਏ, ਪਰ ਅਸੀਂ ਜ਼ਮੀਨੀ ਪੱਧਰ 'ਤੇ ਕੋਈ ਟੈਕਨੋਲੋਜੀ ਨੂੰ ਕਿਰਤ ਦੇ ਪੱਖ ਦੇ ਵਿੱਚ, ਵਰਕਰਾਂ ਦੇ ਪੱਖ 'ਚ ਨਹੀਂ ਕਰ ਸਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਿੰਦਰ ਸਿੰਘ। ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਜੋ ਨਿਆਲ ਪਾਤੜਾਂ ਦੇ ਵਿੱਚ ਦੋ ਡਰਾਈਵਰ ਵੀਰਾਂ ਦੀ ਬਹੁਤ ਦਰਦਨਾਕ ਮੌਤ ਦੀ ਖਬਰ ਆਈ, ਜਿਹਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖਤਾ, ਉਸ ਦੇ ਵਿੱਚ ਇਹ ਸੀਗਾ ਕਿ ਦੋ truckdriver ਦੋਸਤ ਆਪਣੇ ਮਾਲਕ ਦੇ ਟਰੱਕ ਚਲਾਉਂਦੇ ਨੇ ਤੇ ਉਹਨਾਂ ਦੇ ਮਾਲਕ ਵੱਲੋਂ ਕਿਸੇ ਕਾਰਨ ਉਹਨਾਂ ਨਾਲ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਆ। ਉਸ ਘਟਨਾ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਆਮ ਡਰਾਈਵਰ ਦੇ ਕੀ ਅਧਿਕਾਰ ਬਣਦੇ ਨੇ ਕਾਨੂੰਨੀ ਤੌਰ ਦੇ ਉੱਤੇ ਅਤੇ ਪੰਜਾਬ ਦੇ ਵਿੱਚ ਇਦਾਂ ਦੀਆਂ ਖੁਦਕੁਸ਼ੀ ਦੀਆਂ ਘਟਨਾਵਾਂ ਕਿਉਂ ਵੱਧ ਰਹੀਆਂ ਨੇ, ਇਹਨਾਂ ਕੁਝ ਟੈਕਨੀਕਲ ਨੁਕਤਿਆਂ ਦੇ ਉੱਪਰ ਅੱਜ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਸੀਨੀਅਰ ਵਕੀਲ ਸ਼੍ਰੀ ਰਜੀਵ ਕੁਮਾਰ ਲੋਟਬੱਦੀ ਜੀ, ਜਿਹੜੇ ਸੋਸ਼ਲ ਵਰਕਰ ਦੇ ਤੌਰ ਤੇ ਵੀ ਪੂਰੇ ਪੰਜਾਬ ਦੇ ਵਿੱਚ ਫੇਮਸ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਉਹਨਾਂ ਤੋਂ ਲਵਾਂਗੇ ਜਾਣਕਾਰੀ। ਵਕੀਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਵਕੀਲ ਸਾਹਿਬ, ਤੁਹਾਨੂੰ ਪਤਾ ਹੀ ਹੋਊਗਾ ਕਿ ਪਾਤੜਾਂ ਦੇ ਵਿੱਚ ਜੋ ਘਟਨਾ ਵਾਪਰੀ, ਜਿਸ ਦਰਿੰਦਗੀ ਦੇ ਨਾਲ ਉਹਨਾਂ ਦੋ ਡਰਾਈਵਰਾਂ ਨੂੰ ਕੁੱਟਿਆ ਗਿਆ ਤੇ ਉਸ ਤੋਂ ਬਾਅਦ ਉਹ ਸੁਸਾਈਡ ਕਰਨ ਵਾਸਤੇ ਮਜਬੂਰ ਹੋ ਗਏ। ਆਮ ਬੰਦੇ ਨੂੰ ਲੱਗਦਾ ਕਿ ਮੇਰੇ ਲਵੇ ਕੋਈ ਰਾਹ ਨਹੀਂ ਬਚਿਆ, ਕੋਈ ਚਾਰਾ ਨਹੀਂ ਬਚਿਆ, ਉਹ ਬੰਦੇ ਪੈਸੇ ਵਾਲੇ ਨੇ, ਉਹ ਤਕੜੇ ਨੇ, ਸਭ ਮੈਨੂੰ ਦੱਬ ਲੈਣਗੇ। ਇੱਕ ਆਮ ਮਜ਼ਦੂਰ ਦਾ, ਆਮ ਕਿਰਤੀ ਦਾ, ਚਾਹੇ ਉਹ ਡਰਾਈਵਰ ਆ, ਖਾਸ ਕਰਕੇ ਜੇ ਡਰਾਈਵਰ ਭਾਈਚਾਰੇ ਦੀ ਗੱਲ ਕਰਨੀ ਹੋਵੇ, ਉਹਦੇ ਕਾਨੂੰਨੀ ਅਧਿਕਾਰ ਕੀ ਨੇ ਸੰਵਿਧਾਨ ਦੇ ਵਿੱਚ ਜਾਂ ਅਦਾਲਤਾਂ ਦੇ ਕੋਰਟਾਂ ਦੇ ਵਿੱਚ?
ਦੇਖੋ, ਇਹ ਹੈ ਸਾਰੇ ਪਹਿਲੇ ਨੰਬਰ 'ਤੇ ਸਾਰੇ ਨਾਗਰਿਕ ਨੇ ਜਿਹੜੇ ਵੀ ਭਾਰਤ ਦੇ ਵਿੱਚ ਰਹਿੰਦੇ ਆ, ਉਹਦੇ ਵੱਖਰੋ ਵੱਖਰੇ ਰਾਜਾਂ ਦੇ ਵਿੱਚ ਵੱਖਰੋ ਵੱਖਰੀਆਂ ਜਿਹੜੀਆਂ ਭਾਸ਼ਾਵਾਂ ਜੋ ਵੀ ਉਹਨਾਂ ਦੇ ਹੈਗੇ ਕਿੱਤੇ। ਜਿਹੜਾ ਵਰਕਰ ਹੈ, ਵਰਕਰ ਦੀ ਡੈਫੀਨੇਸ਼ਨ ਹੈ, ਉਹਦੇ ਵਿੱਚ ਜਿਹੜਾ ਡਰਾਈਵਰ ਆਉਂਦਾ ਹੈ, ਡਰਾਈਵਰ ਲਈ ਪੰਜਾਬ ਟਰਾਂਸਪੋਰਟ ਵਰਕਰ ਰੂਲਸ ਬਣੇ ਉੱਨੀ ਸੌ ਤਰੇਹਠ ਦੇ ਵਿੱਚ। ਉਹਦੇ ਵਿੱਚ ਹਰ ਗੱਡੀ ਜਿਹੜਾ ਵਹੀਕਲ ਹੈ, ਜਿਹੜਾ ਕਮਰਸ਼ੀਅਲ ਚੱਲਣਾ ਗਾ, ਉਹ ਰਜਿਸਟਰਡ ਹੁੰਦਾ ਅਤੇ ਉਹਦੇ ਲਈ ਇੰਸਪੈਕਟਰ ਬਣੇ ਹੋਏ ਨੇ, ਰੂਲ ਬਣੇ ਹੋਏ ਨੇ। ਰੂਲ ਬਹੁਤ ਸਮੇਂ ਤੋਂ ਬਣੇ ਹੋਏ ਨੇ, ਪਰ ਇਹਦੇ ਵਿੱਚ ਕੋਈ ਜ਼ਿਆਦਾ ਕੰਮ ਨਹੀਂ ਹੋ ਪਾਇਆ। ਹੁਣ ਜਿਹੜਾ ਨਵਾਂ ਸਮਾਂ ਆ ਗਿਆ, ਉਹਦੇ ਵਿੱਚ ਐਪਸ ਆ ਚੁੱਕੀਆਂ ਨੇ, ਜੀ ਪੀ ਐਸ ਆ ਚੁੱਕਿਆ ਹੈਗਾ, ਉਹਦੇ ਨਾਲ ਬਹੁਤ ਕੁਛ ਜਿਹੜਾ ਸੌਖਾ ਹੋ ਗਿਆ। ਲੌਗ ਬੁੱਕ ਹੈ, ਜਿਵੇਂ ਲੌਗ ਬੁੱਕ ਮੇਨਟੇਨ ਕਰਨੀ ਜ਼ਰੂਰੀ ਹੈ, ਕਿੰਨੇ ਘੰਟੇ ਗੱਡੀ ਚਲਾਈ, ਕਿੰਨੇ ਕਿਲੋਮੀਟਰ ਚੱਲੀ, ਠੀਕ ਹੈ ਜੀ, ਵਰਕਰਸ ਲਈ ਟਾਈਮ ਕੀ ਹੈ।
ਇਹ ਮਾਲਕ ਵੱਲੋਂ
ਹਾਂ ਹਾਂ ਮਾਲਕ ਵੱਲੋਂ ਪ੍ਰੋਵਾਈਡ ਕਰਾਉਣਾ ਦੁਨੀਆ 'ਚ ਹੈ। ਅਸੀਂ ਬੇਸ਼ੱਕ ਅਸੀਂ ਟੈਕਨੋਲੋਜੀ ਕੰਨੀ ਨਾਅਰੇ ਵੱਡੇ ਵੱਡੇ ਦਈਏ, ਪਰ ਅਸੀਂ ਜ਼ਮੀਨੀ ਪੱਧਰ 'ਤੇ ਕੋਈ ਟੈਕਨੋਲੋਜੀ ਨੂੰ ਕਿਰਤ ਦੇ ਪੱਖ ਦੇ ਵਿੱਚ, ਵਰਕਰਾਂ ਦੇ ਪੱਖ 'ਚ ਨਹੀਂ ਕਰ ਸਕੇ, ਕਿਉਂਕਿ ਜਿਹੜੀ ਟਾਇਰ ਚੱਲਣਾ ਗਾ, ਟਾਇਰ ਤਾਂ ਸਾਰੇ ਚਲਾਉਣਾ ਚਾਹੁੰਦੇ ਆ ਵੀ ਤੇਜ਼ ਚੱਲੇ, ਇਹਦੇ ਨਾਲ ਗਤੀ ਦਾ ਪਹੀਆ ਕਹਿੰਦੇ ਨੇ ਇਹਨੂੰ, ਵਿਕਾਸ ਦਾ ਪਹੀਆ ਕਹਿੰਦੇ ਨੇ ਨਾ। ਪਰ ਜਿਹੜੇ ਉਹਦੇ ਲਈ ਕੰਮ ਕਰਦੇ ਨੇ ਕਿਰਤੀ ਦਿਨ ਰਾਤ, ਉਹ ਚਾਹੇ ਪਬਲਿਕ ਟਰਾਂਸਪੋਰਟ ਹੈ, ਚਾਹੇ ਬੱਸਾਂ ਨੇ, ਚਾਹੇ ਟਰੱਕ ਨੇ ਢੋਆ ਢਵਾਈ ਲਈ, ਜਾਂ ਜਿਹੜੇ ਸਵਾਰੀਆਂ ਢੋਆ ਢਵਾਈ ਲਈ ਛੋਟੇ ਵਹੀਕਲ ਨੇ, ਜਾਂ ਈਵਨ ਬੱਚਿਆਂ ਦੇ ਸਕੂਲਾਂ ਦੇ ਹਾਦਸਿਆਂ ਦੀ ਗੱਲ ਦੇਖਦੇ ਹਾਂ, ਉਹ ਵੀ ਇਸੇ ਇਲਾਕੇ 'ਚ ਵਾਪਰੀ ਘਟਨਾ ਹੈਗੀ ਹੈ। ਅਤੇ ਜਿਹੜੀ ਇਹ ਘਟਨਾ ਵਾਪਰਦੀ ਹੈ, ਇਹ ਬਹੁਤ ਹੀ ਮੰਦਭਾਗੀ ਹੈ, ਬਹੁਤ ਹੀ ਦੁਖਦਾਇਕ ਹੈ ਅਤੇ ਬਹੁਤ ਹੀ ਸ਼ਰਮਨਾਕ ਘਟਨਾ ਗੀ। ਜਿਹੜੇ ਵਰਕਰਾਂ ਨੂੰ, ਜਿਹੜੇ ਜਿਹੜੇ ਗੱਡੀ ਲੈ ਕੇ ਜਾਂਦੇ ਆ, ਮਾਲ ਢੋਆ ਢੋਆਈ ਕਰਕੇ ਆਉਂਦੇ ਆ ਵਾਪਸ, ਉਹਨਾਂ ਦੇ ਘਟਨਾ ਘਟ ਜਾਂਦੀ ਹੈ, ਲੁਧਿਆਣੇ ਕੋਲ, ਸਮਰਾਲੇ ਕੋਲ ਚੋਰੀ ਹੋ ਜਾਂਦੀ ਹੈ। ਜਿਹੜੀ ਚੋਰੀ ਦੀਆਂ ਘਟਨਾਵਾਂ ਹੋਣੀਆਂ ਰਾਤ ਬਰਾਤੇ, ਇਹ ਘਟਨਾਵਾਂ ਹੋ ਜਾਂਦੀਆਂ ਨੇ, ਇਹ ਆਮ ਗੱਲ ਹੈ। ਪਰ ਇਹ 'ਚੋਂ ਵੱਡਾ ਪਹਿਲੂ ਦੁਖਦਾਇਕ ਇਹ ਨਿਕਲ ਕੇ ਸਾਹਮਣੇ ਆਉਂਦਾ ਵੀ ਜਿਹੜਾ ਉਹਦਾ ਮਾਲਕ ਹੈ, ਟਰਾਂਸਪੋਰਟ ਚਲਾ ਰਿਹਾ, ਉਹ ਬੰਦਾ ਖੁਦ police ਦੇ ਵਿੱਚ ਹੈ। ਉਹਨੂੰ ਇਹ ਗੱਲ ਦਾ ਭਲੀ ਭਾਂਤ ਪਤਾ ਵੀ ਜੇ ਬੰਦੇ ਦੀ ਕਿਤੇ ਚੋਰੀ ਹੋਈ ਹੈ, ਉਸ ਮੌਕੇ 'ਤੇ ਜਾ ਕੇ ਉਹ ਜਿੱਥੇ ਜੁਡੀਕਸ਼ਨ 'ਚ ਘਟਨਾ ਘਟੀ ਹੈ, ਉੱਥੇ ਉਹ ਐਫ ਆਈ ਆਰ ਦਰਜ ਕਰਾਉਂਦਾ, ਵਰਕਰਾਂ ਵੱਲੋਂ ਹੀ ਕਰਾਉਂਦਾ, ਉਹਦੀ ਜਾਂਚ ਹੁੰਦੀ ਤੇ ਕੁਛ ਗੱਲਾਂ ਪਤਾ ਬਾਹਰ ਆ ਜਾਂਦੀਆਂ, ਕਿਉਂਕਿ ਅੱਜ ਕੱਲ੍ਹ ਕੈਮਰੇ ਲੱਗੇ ਹੋਏ ਨੇ, ਸਭ ਕੁਝ ਲੱਗੇ ਆ, ਢਾਬਿਆਂ 'ਤੇ ਲੱਗੇ ਆਲੇ ਦੁਆਲੇ, ਕੁਛ ਨਾ ਕੁਛ ਜਿਹੜੀ ਚੀਜ਼ ਬਾਹਰ ਆ ਸਕਦੀ ਹੈ। ਚਲੋ ਜੇ ਮੰਨ ਲਓ ਕਿਸੇ ਨੇ ਗੁਨਾਹ ਕਰ ਵੀ ਲਿਆ ਹੋਵੇ, ਉਹਨੂੰ ਬੁਲਾ ਕੇ ਵਰਕਸ਼ਾਪ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਕੁੱਟਮਾਰ ਕਰਨੀ, ਇੱਦਾਂ ਤਸ਼ੀਹੇ ਦੇਣੇ, ਇਹ ਤਾਂ ਕਿਤੇ ਵੀ ਕਿਤੇ ਵਾਜਬ ਗੱਲ ਨਾ ਹੈ, ਨਾ ਹੋ ਸਕਦੀ ਹੈ। ਅਤੇ
ਮੰਨ ਲਓ ਉਹਨਾਂ ਦੇ ਐਲੀਗੇਸ਼ਨ ਲੱਗਦਾ ਹਨਾ, ਡਰਾਈਵਰਾਂ ਦੇ ਉੱਪਰ ਐਲੀਗੇਸ਼ਨ ਲੱਗਿਆ ਸੀਗਾ, ਜਾਂ ਅੱਗੇ ਵੀ ਇਦਾਂ ਹੋ ਸਕਦਾ, ਉਹਨਾਂ ਨੂੰ ਕੁੱਟਿਆ ਜਾਂਦਾ, ਉਦੋਂ ਬਾਅਦ ਉਹਨਾਂ ਲਵੇ ਕਾਨੂੰਨੀ ਤੌਰ ਤੇ ਕੀ ਹਥਿਆਰ ਬਣਦਾ? ਜੇ ਉਹ ਕੋਰਟ 'ਚ ਆਉਂਦੇ ਨੇ, ਅਦਾਲਤਾਂ 'ਚ ਆਉਂਦੇ ਨੇ, ਤਾਂ ਉਹਨਾਂ ਲਵੇ ਕਾਨੂੰਨੀ ਰਾਹ ਕੀ ਬਚਦਾ?
ਦੇਖੋ, ਪਹਿਲੀ ਗੱਲ ਤਾਂ ਇਹ ਕ੍ਰਾਈਮ ਦੇ ਘੇਰੇ ਦੇ ਗੱਲ ਹੈਗੀ, ਕ੍ਰਾਈਮ ਹੈ, ਕ੍ਰਾਈਮ ਹੋਇਆ ਉਹਨਾਂ ਨਾਲ, ਬਰੂਟਲਿਟੀ ਹੋਈ ਹੈ, ਐਟਰੋਸਿਟੀਜ਼ ਹੋਈਆਂ ਨੇ। ਅਗਰ ਉਹ ਭਾਈਚਾਰੇ ਨਾਲ ਸੰਬੰਧਿਤ ਵਿਅਕਤੀ ਨੇ, ਜੇ ਕੋਈ ਐਸ ਸੀ ਭਾਈਚਾਰੇ ਨਾਲ ਸੰਬੰਧਿਤ ਨੇ, ਤਾਂ ਉਹਨਾਂ ਲਈ S C S C act ਇੱਕ ਵੱਖਰੀ ਪ੍ਰੋਵੀਜ਼ਨ ਹੈ। ਉਹ ਐਕਟ ਦੇ ਵਿੱਚ ਮੁਆਵਜ਼ੇ ਵੀ ਨੇ, ਉਹਦੇ ਲਈ ਜਿਹੜੇ ਕੋਈ ਦੰਡ ਵੀ ਨੇ ਵੱਖਰੇ ਨੇ, ਠੀਕ ਹੈ ਜੀ। ਉਸ ਤੋਂ ਇਲਾਵਾ ਜਿਹੜਾ ਜਨਰਲ ਲਾਅ ਹੈ, ਇੰਜਰੀ ਜਿਸ ਤਰ੍ਹਾਂ ਦੀ ਆਈ ਹੈ, ਜੋ ਬਰੂਟਲਿਟੀ ਹੋਈ ਹੈ, ਉਹਦੇ ਨਾਲ ਮੈਡੀਕਲ ਹੋ ਕੇ ਐਫ ਆਈ ਆਰ ਹੋ ਜਾਣੀ ਹੈ, ਬੀ ਐਨ ਐਸ 'ਚ ਹੋ ਜਾਣੀ ਹੈ, ਉਹ ਤਾਂ ਕ੍ਰਾਈਮ ਹੈ। ਜਿਹੜੇ ਲੇਬਰ ਲਾਅ ਦਾ ਸਵਾਲ ਹੈ ਵੀ ਇਹ ਇਹ ਲੇਬਰ ਲਾਅ ਦੀ ਵਾਇਲੇਸ਼ਨ ਹੈ, ਇਹਨਾਂ ਦਾ ਜਿਹੜਾ ਰਜਿਸਟ੍ਰੇਸ਼ਨ ਕੈਂਸਲ ਹੋਣੀ ਚਾਹੀਦੀ ਜੋ ਟਰਾਂਸਪੋਰਟ ਦੀ ਇਹਨਾਂ ਨੂੰ ਮਿਲੀ ਵੀ ਹੈ, ਅਤੇ ਉਹਦੇ ਤਹਿਤ ਜਿਹੜੀ ਇਹਨਾਂ 'ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਨੇ ਬਰੂਟਲਿਟੀ ਕੀਤੀ ਹੈ। ਲੇਬਰ ਲਾਅ ਦੀ ਵੀ ਵਾਇਲੇਸ਼ਨ ਹੈ। ਜਿਹੜੀ ਵਰਕਸ਼ਾਪ ਹੈ ਜਿੱਥੇ ਹੋਇਆ, ਉਹ ਵਰਕਸ਼ਾਪ ਵੀ ਲੇਬਰ ਦੇ ਵਰਕਸ਼ਾਪ ਦਾ ਮਤਲਬ ਕੀ ਹੈ? ਜਿੱਥੇ ਕੰਮ ਕਰਦੇ ਆ, ਜਿੱਥੇ ਕੰਮ ਕਰਦੇ ਆ ਤੇ ਉਹ ਵਰਕਸ਼ਾਪ ਤੇ ਬੁਲਾ ਕੇ ਬੰਦੇ ਨੂੰ ਕੁੱਟਮਾਰ ਕਰਨੀ, ਤਾਂ ਉਹ ਜਿਹੜਾ ਉਹਦਾ ਮਾਲਕ ਹੋਊ ਜਾਂ ਉਹਦਾ ਓਨਰ ਹੋਊਗਾ ਜਿਹੜਾ ਬੰਦਾ, ਉਹ ਉਹਦੀ ਵੀ ਭੂਮਿਕਾ ਜਿਹੜੀ ਹੈ ਮਾੜੀ ਰਹੀ ਹੈ ਇਹਦੇ ਵਿੱਚ, ਜੋ ਜਾਣਕਾਰੀ ਆ ਰਹੀ ਹੈ ਬਾਹਰ। ਆਪਾਂ ਉਹ 'ਤੇ ਤੱਥਾਂ 'ਚ ਤਾਂ ਡਿਟੇਲ 'ਚ ਜਾਇਆ ਜਾ ਸਕਦਾ, ਜੋ ਸੋਸ਼ਲ ਮੀਡੀਆ ਰਾਹੀਂ ਜਾਂ ਅਖਬਾਰਾਂ ਰਾਹੀਂ ਆ ਰਿਹਾ, ਅਸੀਂ ਉਹਦੇ ਆਧਾਰ 'ਤੇ ਗੱਲ ਕਰ ਰਹੇ ਹਾਂਗੇ, ਜਾਂ ਐਫ ਆਈ ਆਰ ਹੈ ਜੋ ਅਸੀਂ ਪੜ੍ਹੀ ਹੈ ਵੀ ਉੱਥੇ ਘਟਨਾਵਾਂ ਹੋਈਆਂ ਨੇ। ਤੇ ਇਹ ਸਾਰੀਆਂ ਘਟਨਾਵਾਂ ਵਰਕ ਪਲੇਸ 'ਤੇ, ਵਰਕ ਪਲੇਸ ਕਿਹੜਾ ਹੁੰਦਾ, ਚਾਹੇ ਫੈਕਟਰੀ ਹੈ, ਚਾਹੇ ਓਪਨ ਜਗ੍ਹਾ ਗੀ, ਚਾਹੇ ਸੜਕਾਂ 'ਤੇ ਕੰਮ ਕਰ ਰਹੇ ਆ, ਗੱਡੀਆਂ ਚਲਾ ਰਹੇ ਜਿਹੜੇ ਲੋਕ, ਉਹ ਵਰਕ ਪਲੇਸ ਹੀ ਮੰਨੇ ਜਾਂਦੇ ਆ। ਉੱਥੇ ਜਾ ਰਹੇ ਹੋ ਜਾਂ ਤੁਸੀਂ ਕੰਸਟਰਕਸ਼ਨ ਕਰ ਰਹੇ, ਜਾਂ ਜਿਹੜੇ ਸਾਡੇ ਅਦਾਰੇ ਨੇ, ਇੰਸਟੀਟਿਊਸ਼ਨਸ ਨੇ, ਉਹਨਾਂ ਵਿੱਚ ਵਰਕ ਪਲੇਸ ਹੈ। ਪੀ ਆਰ ਟੀ ਸੀ ਵਰਗਾ ਐਡਾ ਵੱਡਾ ਅਦਾਰਾ ਗਾ, ਉਹ ਆਪਦੇ ਵਰਕਰਾਂ ਨੂੰ ਜਿਹੜੀਆਂ ਜਿਹੜੀਆਂ ਸਹੂਲਤਾਂ ਆਧੁਨਿਕ ਦੇਣੀਆਂ ਚਾਹੀਦੀਆਂ ਨੇ, ਉਹ ਨਹੀਂ ਦੇ ਪਾ ਰਿਹਾ। ਤੇ ਇਹ ਜਿਹੜੇ ਆਮ ਵਰਕਰ ਨੇ, ਇਹਨਾਂ ਦੀ ਤਾਂ ਹਾਲਤ ਉਦੋਂ ਵੀ ਮਾੜੀ ਹੈ। ਇਹਨਾਂ ਨੂੰ ਕੋਈ ਵੀ ਨਵੀਂ ਟੈਕਨੋਲੋਜੀ ਦੇ ਵਿੱਚ ਜੀ ਪੀ ਐਸ ਦੇ ਥਰੂ ਜਾਂ ਐਪਸ ਦੇ ਥਰੂ ਜਾਂ ਇਹਨਾਂ ਦੇ ਲੌਗ ਬੁੱਕ ਵੀ ਅੱਜ ਕੱਲ੍ਹ ਔਨਲਾਈਨ ਆਉਂਦੀ ਹੈ, ਲੌਗ ਬੁੱਕ ਟਾਈਮ ਚੱਲਣ ਦਾ ਵੀ ਕਿੰਨੇ ਕਿਲੋਮੀਟਰ ਗਏ, ਕਿਲੋ ਕਿਲੋਮੀਟਰ ਆਏ, ਇਹ ਸਾਰੀਆਂ ਚੀਜ਼ਾਂ ਨੂੰ ਰੂਲਸ ਬਣ ਚੁੱਕੇ ਨੇ, ਦੁਨੀਆ 'ਚ ਲਾਗੂ ਨੇ। ਹਰ ਵਰਕਰ ਦੀ ਜਿਹੜੇ ਜਿਹੜੇ ਲੋਕ ਤੁਰ ਕੇ ਕੰਮ ਕਰਦੇ ਨੇ ਜਾਂ ਗੱਡੀਆਂ ਸਾਧਨ ਤੇ ਵੀ ਜਾਂਦੇ, ਉਹਨਾਂ ਸਾਰਿਆਂ ਦੀ ਐਪ ਬਣੀਆਂ ਹੋਈਆਂ ਨੇ ਵੀ ਬੰਦਾ ਕਿੱਥੇ ਗਿਆ, ਕਿੱਥੋਂ ਆਇਆ, ਕਿੱਧਰ ਗਿਆ।
ਇਹ truckdriver ਦਾ ਕੋਈ ਇਦਾਂ ਦਾ ਵੀ ਨਿਯਮ ਆ ਵੀ ਕਿੰਨੇ ਘੰਟੇ ਗੱਡੀ ਚੱਲਣੀ ਆ ਜਾਂ ਵੱਧ ਤੋਂ ਵੱਧ ਕਿੰਨੇ ਕਿਲੋਮੀਟਰ ਚੱਲ ਸਕਦੀ ਇੱਕ ਦਿਹਾੜੀ 'ਚ?
ਦੇਖੋ, ਇਹਦੇ ਲਈ ਸਾਰਾ ਕੁਝ ਨਿਯਮ ਬਣੇ ਹੋਏ ਨੇ। ਪੰਜਾਬ ਜਿਹੜਾ ਟਰਾਂਸਪੋਰਟ ਵਰਕਰ ਜਿਹੜੇ ਵੈਲਫੇਅਰ ਰੂਲਸ ਨੇ ਬਣੇ ਹੋਏ ਨੇ, ਉੱਨੀ ਸੌ ਤਰੇਹਠ ਦੇ ਬਣੇ ਹੋਏ ਨੇ। ਉਸ ਤੋਂ ਬਾਅਦ ਟਾਈਮ ਟੂ ਟਾਈਮ ਇਹਨਾਂ ਨੂੰ ਅਪਡੇਟ ਕਰਨਾ ਸੀਗਾ, ਇਹਦੇ ਵਿੱਚ ਐਪਸ ਲੈ ਕੇ ਆਉਣੀਆਂ ਸੀ, ਇਹਦੇ ਚੀਜ਼ਾਂ ਲੈ ਕੇ ਆਉਣੀਆਂ ਸੀਗੀਆਂ, ਕਿਉਂਕਿ ਸਾਰੇ ਇਨਵੋਲਵ ਨੇ, ਚਾਹੁੰਦੇ ਤਾਂ ਹੈਗੇ ਵੀ ਸਾਨੂੰ ਤਰੱਕੀ ਹੋਵੇ, ਅਸੀਂ ਚੀਜ਼ਾਂ ਕਰੀਏ, ਪਰ ਉਹ ਉਹਦੀ ਕਾਸਟ ਵਰਕਰ ਦੇਵੇ, ਉਹਦੀ ਕਾਸਟ ਹਿਊਮਨ ਕਾਸਟ ਹੋਵੇ। ਆਮ ਲੋਕਾਂ ਨਾਲ ਜਿਹੜੀ ਅਨਰੈਸਟ ਕਰਕੇ ਐਕਸੀਡੈਂਟ ਵਾਪਰ ਰਹੇ ਨੇ, ਇਹ ਵੀ ਬੜੇ ਦੁਖਾਂਤਕ ਪਹਿਲੂ ਹੈ। ਪਿੱਛੇ ਜਦੋਂ ਦੇਖਿਆ ਸੀ ਹਿੱਟ ਐਂਡ ਰਨ ਦੇ ਮਾਮਲੇ 'ਚ ਇੱਕ ਵੱਡੀ ਮੂਵਮੈਂਟ ਉੱਠੀ ਸੀਗੀ, ਉਹ ਟਰਾਂਸਪੋਰਟਰ ਜਿਹੜੇ ਜਿਹੜੇ ਵਰਕ ਕੰਮ ਕਰਦੇ ਵਰਕਰ, ਉਹਨਾਂ ਦਾ ਉਹਨਾਂ ਦੀ ਪੀੜਾ ਸੀਗੀ, ਕਿਉਂਕਿ ਉਹਨਾਂ ਨੂੰ ਟਾਰਗੇਟ ਮਿਲਦੇ ਆ ਥਾਂ ਥਾਂ ਤੇ, ਕਿਉਂਕਿ ਇਕੱਲੀ ਇੱਕ ਕਾਰਨ ਤਾਂ ਹੈ ਨਹੀਂ ਐਕਸੀਡੈਂਟ ਦਾ, ਸੜਕਾਂ ਦੀ ਹਾਲਤ ਨਹੀਂ ਸਹੀ, ਮੋੜ ਜਿਹੜੇ ਨੇ ਜਾਂ ਕੱਟ ਨੇ ਜਾਂ ਜੋ ਡਿਜ਼ਾਈਨਿੰਗ ਬਣਦੀ ਹੈ ਉਹਦੇ ਵਿੱਚ ਵੀ ਪ੍ਰੋਪਰ ਨਹੀਂ ਹੈ, ਤੇ ਇਸ ਤਰ੍ਹਾਂ ਦੇ ਡਿਜ਼ਾਈਨ ਦੀਆਂ ਪ੍ਰੋਬਲਮ ਬਹੁਤ ਸਾਰੀਆਂ, ਸਾਰੀਆਂ ਦੀ ਸਾਰੀਆਂ ਐਕਸੀਡੈਂਟ ਕੋਈ ਜਾਣਬੁੱਝ ਕੇ ਤਾਂ ਕਰਦਾ ਨਹੀਂ। ਸੈਕਸ਼ਨ ਇੱਕ ਸੌ ਛੇ ਦੋ ਦੇ ਵਿੱਚ ਜਿਹੜੀ ਪ੍ਰੋਵੀਜ਼ਨ ਕਰਦੀ ਹਿੱਟ ਐਂਡ ਰਨ ਦੇ ਵਿੱਚ ਵੀ ਸਜ਼ਾ ਜ਼ਿਆਦਾ ਸੀਗੀ, ਨਾਨ ਬੇਲੇਬਲ ਕਰਤਾ ਸੀ। ਉਹਦੇ ਜਦੋਂ ਵੱਡੀ ਵੱਡੀ ਮੂਵਮੈਂਟ ਮਜ਼ਦੂਰ ਜਿਹੜੇ ਵਰਕਰਾਂ ਦੀ ਖੜੀ ਹੋਈ, ਟਰਾਂਸਪੋਰਟਰਾਂ ਦੀ, ਜਿਹੜੇ ਸਾਡੇ ਡਰਾਈਵਰ ਸੀਗੇ, ਤੇ ਉਹਨਾਂ ਜਦੋਂ ਮੂਵਮੈਂਟ ਖੜੀ ਹੋਈ ਤਾਂ ਸੈਂਟਰ ਗੌਰਮੈਂਟ ਤੱਕ ਹਿੱਲੀ ਹੈ। ਇਹ ਇਹ ਜਿਹੜਾ ਹੈ ਚੇਤਨਾ ਦਾ ਪੱਧਰ ਉਹਨਾਂ ਦੇ ਵਿੱਚ ਵੀ ਆ ਰਿਹਾ, ਕਿਉਂਕਿ ਉਹਨਾਂ ਨੇ ਉਹ ਜਦੋਂ ਘਟਨਾ ਘਟਦੀ ਹੈ, ਐਕਸੀਡੈਂਟ ਵਾਪਰ ਜਾਂਦਾ, ਉਹ ਆਪਦੇ ਬਚਾਅ ਲਈ ਡਰਦੇ ਮਾਰੇ ਵੀ ਸਾਨੂੰ ਕੋਈ ਲੋਕ ਭੀੜ ਨਾ ਕੁੱਟਦੇ ਮਾਰਦੇ, ਤਾਂ ਉਹ ਆਪਦੇ ਬਚਾਅ 'ਚ ਅਕਸਰ ਭੱਜਦੇ ਨੇ, ਇਹ ਆਮ ਗੱਲ ਹੈ। ਪਰ ਇਹ ਗੱਲ ਨਹੀਂ ਹੈ ਵੀ ਬੰਦੇ ਦਾ ਪਤਾ ਨਾ ਲੱਗੇ, ਟਰੇਸ ਨਾ ਹੋ ਸਕੇ, ਕਿਉਂਕਿ ਗੱਡੀਆਂ ਜਿੱਥੇ ਜਾਂਦੀਆਂ ਨੇ, ਰਿਪੇਅਰ ਹੁੰਦੀਆਂ ਨੇ, ਕੈਮਰੇ ਲੱਗੇ ਥਾਂ ਥਾਂ ਤੇ, ਉਹ ਸਭ ਪਤਾ ਲੱਗ ਸਕਦਾ। ਉਹਦੇ ਲਈ ਜਿਹੜੀ ਪ੍ਰੋਮਪਟ ਐਕਟੀਵਿਟੀ ਹੈ, ਉਹ police ਦੀ ਜਿਹੜੀ ਨਫਰੀ ਹੈ ਜਾਂ ਸਿਸਟਮ ਹੈ ਉਹਨਾਂ ਦਾ, ਉਹਨੂੰ ਸੁਧਾਰਨ ਦੀ ਲੋੜ ਹੈ, ਉਹਦੇ ਵਿੱਚ ਕੰਮ ਕਰਨ ਦੀ ਲੋੜ ਹੈ। ਕੈਮਰੇ ਹੋਰ ਜਗ੍ਹਾ ਤੇ ਲੱਗ ਸਕਦੇ ਆ, ਵਧਾਏ ਜਾਣੇ ਚਾਹੀਦੇ ਆ। ਗੱਡੀਆਂ ਦੇ ਅੰਦਰ ਵੀ ਬਾਹਰ ਵੀ ਕੈਮਰੇ ਲੱਗਣੇ ਚਾਹੀਦੇ ਆ, ਤਾਂ ਕਿ ਗੱਡੀਆਂ ਜੋ ਅਪਡੇਟ ਹੋ ਗਈਆਂ ਗੱਡੀਆਂ 'ਚ। ਹੁਣ ਦੇਖੋ ਕਿੱਡੀ ਗੱਲ ਹੈ, ਜਿਹੜੀ ਆਮ ਕਾਰ ਹੈ, ਛੋਟੀ ਤੋਂ ਛੋਟਾ ਵਹੀਕਲ ਹੈ, ਉੱਥੇ ਏਸੀ ਲੱਗਿਆ ਹੁੰਦਾ। ਜਿਹੜੀ ਇੰਨੀ ਮਹਿੰਗੀ ਕਾਰ ਗੱਡੀ ਹੈ, ਜਿਹੜੀ ਇਹ ਟਰੱਕ ਨੇ ਚਲਾਉਂਦੇ, ਇਹਨਾਂ ਲਈ ਕੋਈ ਬੈਠਣ ਲਈ, ਰਹਿਣ ਲਈ ਪ੍ਰੋਪਰ ਪ੍ਰਬੰਧ ਨਹੀਂ, ਅੰਦਰ ਸਿਸਟਮ ਨਹੀਂ ਹੈ ਕੋਈ, ਏਸੀ ਨਹੀਂ ਹੈ। ਗੱਡੀਆਂ ਏਸੀ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਵਰਕਿੰਗ ਹਾਲਤ ਉਹਨਾਂ ਦੀ ਸਹੀ ਹੋਵੇ, ਥੋੜ੍ਹਾ ਸੁਧਰ ਸਕਣ, ਉਹ ਅੰਦਰ ਹੀ ਪੈ ਜਾਣ, ਬਾਹਰ ਉਹਨਾਂ ਨੂੰ ਪੈਣਾ ਨਾ ਪਵੇ।
ਜਿਹੜੇ ਲੇਬਰ ਲਾਜ਼ ਨੇ, ਇਹਨਾਂ ਨੂੰ ਲਾਗੂ ਕਰਾਉਣ ਦਾ ਆਮ ਜੇ ਸਾਦੀ ਭਾਸ਼ਾ ਦੇ ਵਿੱਚ ਕਹਿਣਾ ਹੋਵੇ ਤਾਂ ਆਮ ਵਰਕਰ ਵਾਸਤੇ ਕੀ ਰਾਹ ਹੈਗਾ?
ਦੇਖੋ, ਲੇਬਰ ਲਾਜ਼ ਨੂੰ ਲਾਗੂ ਕਰਾਉਣ ਲਈ ਹਰ ਤਹਿਸੀਲ ਲੈਵਲ ਤੇ ਇੱਕ ਲੇਬਰ ਇੰਸਪੈਕਟਰ ਦੀ ਡਿਊਟੀ ਹੁੰਦੀ ਹੈ। ਉਹਦਾ ਕਈ ਵਾਰ ਕੈਂਪ ਕੋਰਟ ਬਾਹਰ ਵੀ ਹੁੰਦੀ ਹੈ ਜਾਂ ਡਿਸਟ੍ਰਿਕਟ ਲੈਵਲ ਤੇ ਹੁੰਦੀ ਹੈ। ਇਸ ਤੋਂ ਇਲਾਵਾ ਜਿਹੜਾ labourcourt ਹੈ, ਅਸਿਸਟੈਂਟ ਲੇਬਰ ਕਮਿਸ਼ਨਰ ਹੈ, ਉਹਨਾਂ ਕੋਲ ਪਾਵਰਾਂ ਨੇ ਕੁਛ। ਬਾਕੀ ਦੀਆਂ ਪਾਵਰਾਂ ਜਿਹੜੀਆਂ, ਜਿਹੜੀ ਡਾਇਰੈਕਟ ਹੈ ਸਾਡੀ labourcourt, ਪੰਜ ਛੇ ਜ਼ਿਲ੍ਹਿਆਂ ਦੇ ਵਿੱਚ ਇੱਕ labourcourt ਹੁੰਦੀ ਹੈ ਜਿਹੜੀ ਇੰਡਸਟਰੀ ਟ੍ਰਿਬਿਊਨਲ ਕਹਿੰਦੇ ਆ, ਉਹਦੇ ਵਿੱਚ ਵੀ ਸਾਡੇ ਕੋਲ ਪਾਵਰਾਂ ਨੇ, ਉਹਦੇ ਵਿੱਚ ਵੀ ਜਾ ਸਕਦੇ ਹਾਂ। ਇੰਡਸਟਰੀ ਡਿਸਪਿਊਟ ਐਕਟ ਆ ਫਿਲਹਾਲ, ਉਹਦੇ ਵਿੱਚ ਇਹ ਲਾਗੂ ਹੁੰਦਾ। ਪਰ ਨਵੇਂ ਜਿਹੜੇ ਚਾਰ ਕਾਨੂੰਨ ਆ ਰਹੇ ਨੇ, ਉਹਨੂੰ ਉਹਦੇ ਵਿੱਚ ਬਹੁਤ ਸਾਰੀਆਂ ਸੋਧਾਂ ਇਸ ਤਰ੍ਹਾਂ ਦੀਆਂ ਕੀਤੀਆਂ ਜਿਹੜੀਆਂ ਮਜ਼ਦੂਰਾਂ ਦੇ ਅਗੇਂਸਟ ਨੇ। ਉਹ ਸੋਧਾਂ ਜਿਹੜੀਆਂ ਉਹਨਾਂ ਨੂੰ ਰੱਦ ਕਰਾਉਣ ਲਈ ਆਵਾਜ਼ਾਂ ਉੱਠ ਰਹੀਆਂ ਨੇ। ਅਸੀਂ ਵੀ ਉਸ ਗੱਲ ਤੇ ਚੇਤਨਾ ਬੁਲਾ ਰਹੇ ਹਾਂ, ਕਿਉਂਕਿ ਪਹਿਲਾਂ ਕੀ ਸੀਗਾ, ਇੱਕ ਵਰਕਰ ਦੀ ਪ੍ਰੋਬਲਮ ਆਉਂਦੀ ਸੀ ਤਾਂ ਉਹਦੀ ਪ੍ਰੋਬਲਮ ਨੂੰ ਐਡਰੈਸ ਕਰਨ ਲਈ, ਉਹਦੀ ਜਿਹੜੀ ਕੰਪਲੇਂਟ ਸੀਗੀ ਉਹਨੂੰ ਐਡਰੈਸ ਕਰਨ ਲਈ ਪੰਦਰਾਂ ਦਿਨ ਦਾ ਟਾਈਮ ਦਿੱਤਾ ਜਾਂਦਾ ਸੀਗਾ, ਜੇ ਉਹਨੇ ਸਟ੍ਰਾਈਕ ਕਾਲ ਕਰਨੀ ਹੈ ਜਾਂ ਉਹਨਾਂ ਦਾ ਡਿਸਪਿਊਟ ਆ ਗਿਆ, ਜਿੱਥੇ ਇੰਡਸਟਰੀ ਡਿਸਪਿਊਟ ਆਉਂਦਾ ਸੀ ਵੀ ਤੇ ਬਲਕ 'ਚ ਵੱਡੀ ਗਿਣਤੀ 'ਚ ਨੇ, ਤਾਂ ਉਹਨੂੰ ਵਧਾ ਕੇ ਸੱਠ ਦਿਨ ਕੀਤਾ ਜਾ ਰਿਹਾ। ਉਹਦਾ ਮਤਲਬ ਇਹ ਹੈ ਵੀ ਜਦੋਂ ਉੱਨੀ ਸੌ ਅਠਤਾਲੀ 'ਚ ਉਹ ਕਾਨੂੰਨ ਆਇਆ ਸੀ, ਉਦੋਂ ਤਾਂ ਸਾਧਨਾਂ ਦੀ ਘਾਟ ਸੀ, ਡਾਕ ਦੀ ਵੀ ਘਾਟ ਸੀ, ਇੰਨੇ ਸਾਧਨ ਨਹੀਂ ਸਾਡੇ ਕੋਲ। ਅੱਜ ਈਮੇਲ ਦਾ ਯੁੱਗ ਹੈ, ਜਦੋਂ ਇੱਕ ਸਕਿੰਟ 'ਚ ਮੈਸੇਜ ਪਹੁੰਚ ਜਾਂਦਾ, WhatsApp ਦਾ ਯੁੱਗ ਹੈ ਜਾਂ ਸੋਸ਼ਲ ਮੀਡੀਆ ਦਾ ਯੁੱਗ ਹੈ, ਇੰਨੀਆਂ ਟੈਕਨੀਕਸ ਨੇ ਸਾਡੇ ਕੋਲ, ਤਾਂ ਜਿਹੜਾ ਮਾਲਕ ਨੂੰ ਮੈਸੇਜ ਦੇਣ ਦਾ ਪੰਦਰਾਂ ਦਿਨ ਦੀ ਜਾਂ ਸੱਠ ਦਿਨ ਕਰ ਦਿੱਤਾ ਗਿਆ, ਵੀ ਉਹਨੂੰ ਸੱਠ ਦਿਨ ਦਾ ਟਾਈਮ ਦੇ ਦਿੱਤਾ ਗਿਆ। ਤੇ ਇੰਨੀ ਮਹਿੰਗਾਈ ਹੋ ਚੁੱਕੀ ਹੈ, ਵਰਕਰ ਆਪਣੀ ਜਿਹੜਾ ਗਰੀਵੈਂਸ ਹੈ, ਉਹਨਾਂ ਦੀ ਪ੍ਰੋਬਲਮ ਹੈ, ਉਹਨੂੰ ਪੰਦਰਾਂ ਦਿਨ ਦੀ ਜਗ੍ਹਾ ਸੱਠ ਦਿਨ ਤੇ ਪਾਉਣਗੇ ਤਾਂ ਉਹਨਾਂ ਲਈ ਇੰਨੇ ਮਹਿੰਗੇ ਸ਼ਹਿਰਾਂ 'ਚ ਰਹਿਣਾ, ਕਿਰਾਇਆ ਕੱਢਣਾ ਔਖਾ ਹੋ ਜੂ। ਜੇ ਕਿਸੇ ਨੂੰ ਇਲੀਗਲ ਟਰਮੀਨੇਟ ਕਰਤਾ, ਉਹਦੀ ਤਨਖਾਹ ਰੋਕ ਲਈ ਇਲੀਗਲੀ, ਤਾਂ ਉਹ ਉਹਦੀ ਜਿਹੜੀ ਸੁਣਵਾਈ ਹੈ ਉਹ ਮਤਲਬ ਛੇ ਛੇ ਸੱਠ ਦਿਨਾਂ ਬਾਅਦ ਹੋਏਗੀ। ਮਤਲਬ ਇਹ ਵੱਡਾ ਵੱਡੇ ਜਿਹੜੇ ਬਦਲਾਅ ਕੀਤੇ ਗਏ ਨੇ ਬਹੁਤ ਖਤਰਨਾਕ ਨੇ, ਮਜ਼ਦੂਰਾਂ ਦੇ ਖਿਲਾਫ ਨੇ, ਪਰੰਤੂ ਪੰਜਾਬ ਦੇ ਵਿੱਚ ਹਾਲੇ ਤੱਕ ਇਹ ਲਾਗੂ ਨਹੀਂ ਹੋ ਸਕੇ। ਬਾਕੀ ਇੰਡੀਆ 'ਚ ਵੀ, ਰੈਸਟ ਆਫ ਇੰਡੀਆ 'ਚ ਵੀ ਪੂਰੀ ਤਰ੍ਹਾਂ ਇਹ ਲਾਗੂ ਨਹੀਂ ਹੋ ਸਕੇ। ਤੇ ਲੋਕ ਇਹਦੇ ਲਈ ਚੇਤਨਾ ਫੈਲਾ ਰਹੇ ਨੇ, ਸੰਗਠਨ ਨੇ ਜਿਹੜੇ ਮਜ਼ਦੂਰਾਂ ਦੇ, ਵਰਕਰਾਂ ਦੇ, ਕਿਰਤੀਆਂ ਦੇ, ਉਹ ਲੱਗੇ ਹੋਏ ਨੇ ਆਪਣੇ ਪੱਧਰ ਤੇ। ਪਿਛਲੇ ਦਿਨੀ ਉਹਨਾਂ ਨੇ ਵੱਡੀ ਨੈਸ਼ਨਲ ਲੈਵਲ ਦੀ ਸਟ੍ਰਾਈਕ ਵੀ ਕਾਲ ਕੀਤੀ ਹੈ। ਪਰੰਤੂ ਇਹ ਆਵਾਜ਼ਾਂ ਸਾਰੇ ਪੱਖਾਂ ਤੋਂ, ਸਾਰੇ ਵਰਗਾਂ ਤੋਂ ਉੱਠਣੀਆਂ ਚਾਹੀਦੀਆਂ ਨੇ।
ਜਿਹੜਾ labourcourt ਨੇ, ਇਹਨਾਂ ਦਾ ਪ੍ਰੋਸੈਸ ਆਮ ਕੋਰਟ ਵਰਗਾ ਜਾਂ ਇਹਨਾਂ ਦਾ ਵੱਖਰਾ ਹੈਗਾ, ਮਹਿੰਗਾ ਕਿੰਨਾ ਹੈਗਾ, ਇਹ ਵੀ ਮਾੜਾ ਜਿਹਾ ਚਾਨਣਾ ਪਾਓ।
ਹਾਂਜੀ, ਦੇਖੋ, labourcourt ਦੇ ਵਿੱਚ ਇੰਸਪੈਕਟਰ ਜਿਹੜੇ ਨੇ ਉਹਨਾਂ ਕੋਲ ਜਾਂ ਏ ਐਲ ਸੀ ਸਾਹਿਬ ਕੋਲ, ਇਹਨਾਂ ਕੋਲ ਕੋਈ ਕਿਸੇ ਕਿਸਮ ਦੀ ਸਰਕਾਰ ਵੱਲੋਂ ਕੋਈ ਫੀਸ ਨਹੀਂ ਹੈਗੀ। ਪਰ ਜਿਹੜਾ ਕਾਗਜ਼ੀ ਕਾਰਵਾਈ ਹੈ, ਕੰਮ ਹੈ, ਵਰਕਰ ਆਪ ਸਿੱਧੇ ਰੂਪ 'ਚ ਵੀ ਕੰਪਲੇਂਟ ਦੇ ਸਕਦਾ, ਠੀਕ ਹੈ, ਜਾਂ ਆਥੋਰਾਈਜ਼ ਰਿਪਰੈਜ਼ੈਂਟੇਟਿਵ ਦੇ ਸਕਦਾ। ਇੱਥੇ ਵਕੀਲ ਦਾ ਹਾਜ਼ਰ ਹੋਣਾ ਜ਼ਰੂਰੀ ਨਹੀਂ ਹੈ, ਪਰ ਫਿਰ ਵੀ ਕਿਉਂਕਿ ਟੈਕਨੀਕਲ ਕੰਮ ਜ਼ਿਆਦਾ ਹੋ ਜਾਂਦਾ, ਵਕੀਲ ਕੁਛ ਇਹਦੇ ਵਿੱਚ ਹਾਜ਼ਰ ਵੀ ਹੁੰਦੇ ਆ, ਕੋਈ ਦਿੱਕਤ ਨਹੀਂ, ਪਰ ਉਹ ਐਜ ਏ ਆਥੋਰਾਈਜ਼ ਰਿਪਰੈਜ਼ੈਂਟੇਟਿਵ ਹਾਜ਼ਰ ਹੁੰਦੇ ਆ। ਕੁਛ ਕੇਸਾਂ ਦੇ ਵਿੱਚ ਪਾਵਰਾਂ ਵਕੀਲਾਂ ਨੂੰ ਹੈਗੀਆਂ ਨੇ, ਪਰ ਲੇਬਰ ਲਾਅ ਦੇ ਵਿੱਚ ਕਾਸਟ ਇਫੈਕਟਿਵ, ਕੋਈ ਇੰਨੀ ਜ਼ਿਆਦਾ ਕਾਸਟ ਤਾਂ ਨਹੀਂ ਆਉਂਦੀ, ਪਰੰਤੂ ਇਹਦੇ ਵਿੱਚ ਪੂਰਾ ਸਟਾਫ ਨਹੀਂ ਹੈ, ਪੂਰਾ ਢਾਂਚਾ ਇਹਨਾਂ ਨੇ ਓਵਰਹਾਲ ਨਹੀਂ ਕੀਤਾ, ਡਿਵੈਲਪ ਨਹੀਂ ਕੀਤਾ, ਕਿਉਂਕਿ ਜਿਹੜੇ ਵੀ ਇਹਨਾਂ ਨੇ ਫੀਲਡ 'ਚ ਕੰਮ ਕੀਤਾ, ਜਿਵੇਂ ਕੰਸਟਰਕਸ਼ਨ ਵਰਕਰ ਵੈਲਫੇਅਰ ਬੋਰਡ ਬਣਿਆ, ਤੇ ਉਹ ਬੋਰਡ ਦੀਆਂ ਜਿਹੜੀਆਂ ਨਾ ਪ੍ਰੋਪਰ ਮੀਟਿੰਗਾਂ ਹੁੰਦੀਆਂ ਨੇ, ਨਾ ਪ੍ਰੋਪਰ ਪੈਸੇ ਰਿਲੀਜ਼ ਹੋ ਰਹੇ ਨੇ। ਉਹਦੇ ਵਿੱਚ ਵੀ ਰਜਿਸਟ੍ਰੇਸ਼ਨ ਸਿਰਫ ਸੱਤ ਕੁ ਲੱਖ ਬੰਦੇ ਦੀ ਹੋਈ ਹੈ, ਜਦ ਕਿ ਪੰਜਾਬ 'ਚ ਵੀਹ ਲੱਖ ਵਰਕਰ ਹੈ। ਇਸੇ ਤਰ੍ਹਾਂ ਟਰਾਂਸਪੋਰਟ ਦੇ ਵਿੱਚ ਵੀ ਲਗਭਗ ਪੰਦਰਾਂ ਤੋਂ ਵੀਹ ਲੱਖ ਦੇ ਵਿੱਚ ਵਰਕਰ ਨੇ, ਜਿਹੜੇ ਪ੍ਰਾਈਵੇਟ ਟੈਕਸੀਆਂ ਚੱਲਦੀਆਂ ਨੇ, ਚਾਹੇ ਸਰਕਾਰੀ ਬੱਸਾਂ ਚੱਲਦੀਆਂ ਨੇ, ਚਾਹੇ ਢੋਆ ਢੁਆਈ ਦੀਆਂ ਗੱਡੀ ਟਰੱਕ ਚੱਲਦੇ ਨੇ, ਤਾਂ ਜਿਹੜੀ ਉਹਨਾਂ ਦੀ ਗਿਣਤੀ ਆ ਉਸ ਹਿਸਾਬ ਨਾਲ ਬਹੁਤ ਵੱਡੀ ਗਿਣਤੀ ਹੈ, ਪਰ ਜਿਹੜੀ ਉਹਨਾਂ ਦੀ ਰਜਿਸਟ੍ਰੇਸ਼ਨ ਹੈ ਉਹਦੇ ਲਈ ਐਕਟ ਹੈ ਜਿਹੜਾ ਪ੍ਰੋਪਰ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਇਆ। ਉੜੀਸਾ ਦੇ ਵਿੱਚ ਵੈਲਫੇਅਰ ਫੰਡ ਐਕਟ ਬਣਿਆ ਗਾ, ਕੇਰਲਾ 'ਚ ਬਣਿਆ ਗਿਆ। ਸੈਂਟਰ ਗੌਰਮੈਂਟ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਰਾਜ ਸਭਾ ਦੇ ਵਿੱਚ ਅੱਜ ਤੱਕ ਉਹ ਬਿੱਲ ਪੈਂਡਿੰਗ ਪਿਆ, ਜਿਹਦਾ ਨਾਮ ਹੈ Motor Vehicle Driver and Other Workers ਜਿਹੜਾ ਫੰਡ ਰੂਲਸ ਦੋ ਹਜ਼ਾਰ ਤੇਈ, ਅੱਜ ਤੱਕ ਇਹ ਪੈਂਡਿੰਗ ਪਿਆ, ਇਹ ਪਾਸ ਨਹੀਂ ਹੋ ਸਕਿਆ। ਬੇਸ਼ੱਕ ਹੁਣ ਸੈਸ਼ਨ ਚੱਲ ਰਿਹਾ, ਮੰਦਭਾਗੀ ਘਟਨਾ ਘਟੀ ਹੈ, ਰੋਜ਼ ਹੀ ਘਟ ਰਹੀਆਂ ਨੇ ਸਮਾਜ 'ਚ, ਤੇ ਇਹਨਾਂ ਨੂੰ ਦੇਖ ਕੇ ਇਹਨਾਂ ਦੇ ਵੈਲਫੇਅਰ ਲਈ ਇਹ ਕਾਨੂੰਨ ਬਣਾ ਕੇ ਇਹਨਾਂ ਲਈ ਸੈਸ, ਜਿਵੇਂ ਕੰਸਟਰਕਸ਼ਨ ਵਰਕਰਸ ਲਈ ਇੱਕ ਐਕਟ ਹੈ ਉਹਨਾਂ ਦੇ ਵੈਲਫੇਅਰ ਲਈ, ਇਸੇ ਤਰ੍ਹਾਂ ਹੀ ਡਰਾਈਵਰਸ ਲਈ, ਕਿਉਂਕਿ ਬਹੁਤ ਵੱਡੀ ਗਿਣਤੀ ਹੈ ਡਰਾਈਵਰਸ ਦੀ। ਤੇ ਜਿਹੜੇ ਹੋਰ ਵੀ ਇਹਦੇ ਵਿੱਚ ਵਰਕਸ਼ਾਪਾਂ ਵੀ ਆਉਣਗੀਆਂ, ਜਿਹੜੇ ਵਰਕਸ਼ਾਪਾਂ ਰੋਡ ਸਾਈਡ ਨੇ, ਜਿਹੜੇ ਹੋਰ ਸਰਵਿਸ ਦਿੰਦੇ ਨੇ ਲੋਕ, ਉਹ ਵੀ ਇਹਦੇ ਵਿੱਚ ਆਉਣਗੇ। ਤਾਂ ਜਿਵੇਂ ਸ਼ਰਮ ਡਿਪਾਰਟਮੈਂਟ ਹੈ, ਉਹ ਸੈਂਟਰ ਗੌਰਮੈਂਟ ਨੇ ਰਜਿਸਟ੍ਰੇਸ਼ਨ ਕੀਤੀ ਹੈ, ਇਸੇ ਤਰ੍ਹਾਂ ਹੀ ਸਟੇਟਾਂ ਸਟੇਟ ਲੈਵਲ 'ਤੇ ਇਹ ਗੱਲ ਹੋਣੀ ਚਾਹੀਦੀ ਹੈ, ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ। ਸੈਂਟਰ ਲੈਵਲ ਦੀ ਡਿਫਰੈਂਟ ਪਾਲਿਸੀ ਹੈ, ਸਟੇਟ ਲੈਵਲ 'ਤੇ ਡਿਫਰੈਂਟ ਬਣ ਕੇ ਉਹਦਾ ਫੰਡ ਵਗੈਰਾ ਸਟੇਟ ਲੈਵਲ 'ਤੇ ਇਕੱਠਾ ਹੋਵੇ, ਸਟੇਟ ਲੈਵਲ 'ਤੇ ਉਹ ਡਿਸਬਰਸ ਹੋਵੇ, ਤਾਂ ਕਿ ਉਹ ਸਹੂਲਤਾਂ ਲੋਕਲ ਲੈਵਲ 'ਤੇ ਡਰਾਈਵਰਾਂ ਦੇ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਪਿੱਛੇ ਫੈਮਿਲੀ ਜੇ ਕੋਈ ਮਿਸ ਹੈਪਨਿੰਗ ਹੁੰਦੀ ਹੈ ਤਾਂ ਉਹਨਾਂ ਨੂੰ ਜਿਹੜੀ ਸਹੂਲਤ ਮਿਲ ਸਕੇ।
ਜਿਵੇਂ ਇਸ ਕੇਸ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ police ਮੁਲਾਜ਼ਮ ਆ, ਇਹ ਵੀ ਨਿਕਲ ਕੇ ਸਾਹਮਣੇ ਆਇਆ ਕਿ ਉਹ ਲਗਾਤਾਰ ਧਮਕੀਆਂ ਦਿੰਦਾ ਕਿ ਮੈਂ ਤੁਹਾਡੇ ਤੇ ਚਿੱਟੇ ਦਾ ਪਰਚਾ ਪਾ ਦੂੰਗਾ ਜਾਂ ਹੋਰ ਜੋ ਜੋ ਮੀਡੀਆ ਦੇ ਵਿੱਚ ਗੱਲਾਂ ਆਈਆਂ ਨੇ ਵੀ ਉਹ ਧਮਕੀਆਂ ਦਿੰਦਾ ਨਜਾਇਜ਼ ਕੇਸ ਪਾਉਣ ਦੀਆਂ। ਇੱਦਾਂ ਜੇ ਕੋਈ police ਅਧਿਕਾਰੀ ਜਾਂ ਕੋਈ police ਮੁਲਾਜ਼ਮ ਆਮ ਬੰਦੇ ਨੂੰ ਇੱਦਾਂ ਥ੍ਰੈਟ ਕਰਦਾ ਤਾਂ ਉਹਦੇ ਲਈ ਵੀ ਕੀ ਰਾਹ ਬਚਦਾ ਗਾ ਕਾਨੂੰਨੀ ਤੌਰ ਤੇ?
ਦੇਖੋ, ਕੋਈ ਵੀ ਵਿਅਕਤੀ ਕਿਸੇ ਨੂੰ ਥ੍ਰੈਟ ਨਹੀਂ ਕਰ ਸਕਦਾ, ਨਹੀਂ ਕਰਨਾ ਚਾਹੀਦਾ, ਗਲਤ ਹੈ। ਜੇਕਰ ਉਹ police ਮੁਲਾਜ਼ਮ ਹੋ ਕੇ ਉਹਨੇ ਕੀਤਾ ਗਾ ਤਾਂ ਉਸ ਤੋਂ ਵੀ ਜ਼ਿਆਦਾ ਗਲਤ ਹੈ, ਕਿਉਂਕਿ ਉਹ ਲਾਅ ਐਂਡ ਆਰਡਰ the machinery ਦੇ ਵਿੱਚ ਉਹਦੀ ਡਿਊਟੀਆਂ ਸੀਗੀਆਂ, ਉਹਨੂੰ ਪਤਾ ਸੀਗਾ। ਉਹਦਾ ਫਰਜ਼ ਪਹਿਲਾਂ ਇਹ ਬਣਦਾ ਸੀਗਾ ਵੀ ਲੁਧਿਆਣੇ ਜਿੱਥੇ ਦੀ ਘਟਨਾ ਕਹਿੰਦੇ ਵੀ ਸਾਡੀ ਚੋਰੀ ਹੋਈ ਹੈ, ਚਾਹੇ ਸਮਰਾਲੇ ਜਾਂ ਜਿਹੜੇ ਵੀ ਏਰੀਏ 'ਚ, ਤਾਂ ਉੱਥੇ ਜਾ ਕੇ ਉਹਦੀ ਖੁਦ ਖਾ ਛਾਣਬੀਨ ਕਰਦੇ, ਉਹਦੀ ਜਾਂਚ ਪੜਤਾਲ ਕਰਦੇ, ਉੱਥੋਂ ਦੇ ਲੋਕਲ ਥਾਣੇ ਨੂੰ ਵਿੱਚ ਲੈ ਕੇ ਤੇ ਕਾਰਵਾਈ ਕਰਦੇ। ਅਗਰ ਇਹ ਦੋਸ਼ੀ ਪਾਏ ਜਾਂਦੇ, ਇਹਨਾਂ ਤੇ ਕਾਰਵਾਈ ਹੋ ਜਾਂਦੀ, ਜਿਹੜੇ ਦੋਸ਼ੀ ਸੀ ਫੜੇ ਵੀ ਜਾ ਸਕਦੇ ਸੀ। ਪਰੰਤੂ ਇਹਨਾਂ ਦੀ ਜੋ ਲਾਸਟ ਅਸੀਂ ਸਟੇਟਮੈਂਟ ਸੁਣੀ ਆ, ਜੋ ਇਹਨਾਂ ਦੀ ਡਾਈਂਗ ਡਿਕਲੇਰੇਸ਼ਨ ਆ ਵਰਕਰਾਂ ਦੀ, ਇਹ ਬਹੁਤ ਹੀ ਇਸ ਕੇਸ ਦੇ ਵਿੱਚ ਇੱਕ ਵੱਡਾ ਐਵੀਡੈਂਸ ਬਣ ਚੁੱਕੀ ਹੈ, ਜਿਹੜੀ ਕਿ ਸਾਰੇ ਸਮਾਜ ਨੇ ਦੇਖਿਆ। ਪਰ ਇਹਦੇ ਵਿੱਚ ਦੁਖਾਂਤਕ ਪਹਿਲੂ ਇਹ ਹੈ ਵੀ ਜਿਹੜਾ ਜਿਹਨੇ ਰੱਖਿਆ ਕਰਨੀ ਆ, ਉਹੀ ਜਿਹੜਾ ਰਕਸ਼ਕ ਭਕਸ਼ਕ ਬਣਿਆ ਹੋਇਆ। ਜੇਕਰ ਉਹ police ਮੁਲਾਜ਼ਮ ਹੋ ਸਕਦਾ ਉਹਨੇ ਆਪਦੇ ਮਹਿਕਮੇ ਕੋਲੋਂ ਇਹਦੀ ਪਰਮਿਸ਼ਨ ਵੀ ਨਾ ਲਈ ਹੋਵੇ, ਆਪਦਾ ਟਰਾਂਸਪੋਰਟ ਦਾ ਕਾਰੋਬਾਰ ਕਿੱਡਾ ਖੜਾ ਕੀਤਾ ਹੋਵੇ ਜਾਂ ਹੋਰ ਕਿਹੜੇ ਕਾਰੋਬਾਰ ਕਰ ਰਿਹਾ ਹੋਵੇ ਸਾਲ 'ਚ, ਕਿਉਂਕਿ ਜਿਹੜੀ ਸਾਨੂੰ ਜਾਣਕਾਰੀ ਆ ਰਹੀ ਹੈ ਉਹ 'ਚ ਇਹ ਵੀ ਆ ਰਹੀ ਹੈ।
ਇੱਕ ਇੱਕ police ਮੁਲਾਜ਼ਮ ਇਹਦਾ ਨਾਲ ਕੋਈ ਸਾਈਡ ਬਿਜ਼ਨਸ ਕਰ ਸਕਦਾ?
ਦੇਖੋ, ਸਾਈਡ ਬਿਜ਼ਨਸ ਮਹਿਕਮੇ ਦੀ ਪਰਮਿਸ਼ਨ ਨਾਲ ਕਰ ਸਕਦਾ, ਜੇ ਉਹਨਾਂ ਦਾ ਖਾਨਦਾਨੀ ਕੋਈ ਪੁਰਾਣਾ ਚੱਲਦਾ ਆ ਰਿਹਾ ਉਹ ਕਰ ਸਕਦਾ, ਪਰੰਤੂ ਜੇ ਉਹਨੇ ਇਸ ਦੌਰਾਨ ਨਵਾਂ ਖੜਾ ਕੀਤਾ ਗਾ, ਕੋਈ ਚਲਾਇਆ ਗਾ, ਕੋਈ ਦੁਰਵਰਤੋਂ ਆਪਦੀ ਪਾਵਰ ਦੀ ਵੀ ਕੀਤੀ ਹੈ, ਮਹਿਕਮੇ ਦੀ ਪਰਮਿਸ਼ਨ ਕੋਈ ਨਹੀਂ ਹੈ, ਕਿਉਂਕਿ ਜੇ ਕੋਈ ਚੀਜ਼ ਖਰੀਦਣੀ ਹੈ, ਕੁਛ ਵੀ ਹੈ, ਤਾਂ ਸਿਵਲ ਰੂਲਸ ਦੇ ਵਿੱਚ ਜਿਹੜੇ ਸਰਵਿਸ ਰੂਲ ਨੇ ਉਹਦੇ ਤੇ ਮਹਿਕਮੇ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ। ਇਹ ਗੱਲ ਨਹੀਂ ਹੈ ਵੀ ਕੰਮ ਨਹੀਂ ਕਰ ਸਕਦੇ, ਪਰ ਜੇ ਡਿਪਾਰਟਮੈਂਟ ਦੇ ਰੂਲਸ ਅਲਾਓ ਕਰਦੇ ਨੇ ਤਾਂ ਕਰ ਵੀ ਸਕਦੇ ਹੋ, ਕੁਛ ਖਾਨਦਾਨੀ ਕੰਮ ਕਰ ਸਕਦੇ ਹੋ, ਪਰ ਇੱਦਾਂ ਨਹੀਂ ਵੀ ਸਾਰਾ ਬਲੈਕ ਐਂਡ ਵਾਈਟ ਨਹੀਂ ਹੈ ਵੀ ਜਿਵੇਂ ਮਰਜ਼ੀ ਕਰੀ ਜਾਓ, ਇੱਦਾਂ ਕੁਛ ਨਹੀਂ ਹੈ। ਇਹਦੀ ਸਾਰੀ ਗੱਲ ਦੀ ਟਰੈਕ ਅਤੇ ਜਾਂਚ ਦਾ ਵਿਸ਼ਾ ਹੈਗਾ, ਇਹ ਜਾਂਚ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਬਹੁਤ ਸਾਰੇ ਲੋਕ ਨੇ, ਕੁਛ ਨਾ ਕੁਛ ਤਾਂ ਉਹਦੇ ਅੰਦਰ ਬੋਲ ਹੀ ਰਿਹਾ ਜਿਹੜਾ ਇੰਨਾ ਥ੍ਰੈਟ ਕਰ ਰਿਹਾ। ਸਾਡੀ ਜਾਣਕਾਰੀ 'ਚ ਇਹ ਹੈ ਵੀ ਉਹ ਐਸ ਟੀ ਐਫ ਦੇ ਵਿੱਚ ਸਪੈਸ਼ਲ ਟਾਸਕ ਫੋਰਸ ਜਿਹੜੀ ਨਸ਼ਿਆਂ ਦੇ ਖਿਲਾਫ ਬਣੀ ਹੈ, ਵੀ ਉਹਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੀ ਡਿਊਟੀ ਹੈ। ਤੇ ਉਹ ਬੰਦਾ ਧਮਕੀ ਵੀ ਕਹਿੰਦੇ, ਜਾਣਕਾਰੀ ਇਹ ਆ ਰਹੀ ਹੈ ਵੀ ਉਹਨਾਂ ਨੇ ਧਮਕੀ ਵੀ ਇਹੀ ਦਿੱਤਾ, ਮੈਂ ਤੁਹਾਡੇ ਤੇ ਨਸ਼ੇ ਦੀਆਂ ਗੋਲੀਆਂ ਪਾ ਦੂੰ ਜਾਂ ਚਿੱਟਾ ਪਾ ਦੂੰ। ਤਾਂ ਜਿਹੜਾ ਬੰਦਾ ਇਹ ਆਪਦੇ ਵਰਕਰਾਂ ਨੂੰ ਕਹਿ ਰਿਹਾ, ਤਾਂ ਉਹਨੇ ਆ ਉਦੋਂ ਪਹਿਲਾਂ ਦੀ ਡਿਊਟੀ ਦੇ ਵਿੱਚ ਕੀ ਕੁਛ ਕੀਤਾ ਹੋਣਾ ਇਸ ਤਰ੍ਹਾਂ ਦਾ, ਇਹ ਵੀ ਜਾਂਚ ਕਰਨੀ ਚਾਹੀਦੀ ਹੈ, ਹੋਣੀ ਚਾਹੀਦੀ ਹੈ, ਤਾਂ ਕਿ ਪਤਾ ਲੱਗ ਸਕੇ ਵੀ ਇਸ ਤਰ੍ਹਾਂ ਦੇ ਜਿਹੜੇ ਕੇਸ ਹੈ ਕੀ ਕੀ ਲੋਕਾਂ ਤੇ ਨਜਾਇਜ਼ ਤਾਂ ਨਹੀਂ ਪਾਏ ਜਾ ਰਹੇ। ਤਾਂ ਜਿਹੜੇ ਕਿਉਂਕਿ ਜਿਹੜੇ ਬੰਦੇ ਜੇਲ੍ਹਾਂ 'ਚ ਨੇ ਜਾਂ ਹੋਰ ਹੈ, ਉਹਨਾਂ ਜਦ ਤੱਕ ਸਾਡੇ ਕੋਲ ਆਉਂਦੇ ਆ ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਹੁੰਦੀ ਹੈ, ਉਹ ਗੱਲਾਂ ਕਈ ਵਾਰ ਨਹੀਂ ਬਾਹਰ ਆ ਪਾਉਂਦੀਆਂ। ਬਾਅਦ ਵਿੱਚ ਉਹ ਫਿਰ ਆਪਦੀ ਆਪਦੇ ਆਪ ਨੂੰ ਬਚਾਉਣ ਦੇ ਵਿੱਚ ਹੀ ਲੱਗੇ ਰਹਿੰਦੇ ਆ ਵੀ ਇੱਕ ਵਾਰ ਉਲਝ ਗਈ ਉਲਝ ਗਈ, ਤੇ ਜੇਲ੍ਹਾਂ ਦੇ ਵਿੱਚ ਉਹਨਾਂ ਦਾ ਸਮਾਂ ਖਰਾਬ ਹੋ ਜਾਂਦਾ। ਵਰਕਰਾਂ ਨਾਲ ਵੀ ਬਹੁਤ ਜ਼ਿਆਦਾਤਰ ਹੁੰਦਾ ਇਹ, ਜਦੋਂ ਉਹਨਾਂ ਨਾਲ ਕੋਈ ਅਣਬਣ ਹੋ ਜਾਂਦੀ ਹੈ, ਜਾਂ ਉਹਨਾਂ ਨੂੰ ਦੇਣ ਦਾ ਮਸਲਾ ਆਉਂਦਾ, ਤਾਂ ਉਹਨਾਂ ਦੇ ਝੂਠਾ ਕੇਸ ਚੋਰੀ ਦਾ ਜਾਂ ਇਸ ਤਰ੍ਹਾਂ ਦਾ ਥ੍ਰੈਟ ਆਮ ਆਮ ਲੋਕ ਵੀ ਇੱਦਾਂ ਕਰਦੇ ਆ, ਅਸੀਂ ਆਮ ਦੇਖਦੇ ਹਾਂ।
ਇਦਾਂ ਦੇ ਜਿਹੜੇ ਝੂਠੇ ਪਰਚੇ ਨੇ police ਦੁਆਰਾ, ਉਹ ਕਿੰਨੇ ਕੁ ਆਉਂਦੇ ਨੇ ਤੁਹਾਡੇ ਕੋਰਟ ਦੇ ਵਿੱਚ ਜਾਂ ਤੁਹਾਡੀ ਨਿਗਾਹ ਦੇ ਵਿੱਚ?
ਦੇਖੋ, ਸਟੋਰੀ ਲਗਭਗ ਸਭ ਦੀ ਇੱਕੋ ਜਿਹੀ ਹੁੰਦੀ ਹੈ। ਜੇ ਆਪਾਂ ਹੁਣ ਝੂਠੇ ਵਰਕਰਾਂ ਦੇ ਪੁਆਇੰਟ ਆਫ ਵਿਊ ਨਾਲ ਕਰਦੇ ਹਾਂ, ਇਹ ਜ਼ਿਆਦਾਤਰ ਮੈਂ ਦੇਖਿਆ ਵੀ ਮੈਨੇਜਮੈਂਟਾਂ ਜਦੋਂ ਉਹਨਾਂ ਦੇ ਵੱਸ ਨਹੀਂ ਚੱਲਦਾ ਤਾਂ ਉਹ ਵਰਕਰ ਨੂੰ ਉਹਦੇ ਰਾਈਟ ਦੇਣ ਦੀ ਬਜਾਏ ਉਹਦੇ ਝੂਠਾ ਐਲੀਗੇਸ਼ਨ ਚੋਰੀ ਦਾ ਲਾ ਦਿੰਦੇ ਆ, ਕੁਝ ਹੋਰ ਲਾ ਦਿੰਦੇ ਆ, ਉਹਨੂੰ ਕੱਢਣਾ ਹੁੰਦਾ ਉਹਨਾਂ ਨੇ, ਟਰਮੀਨੇਟ ਕਰਨਾ ਹੁੰਦਾ। ਕੋਈ ਦਸ ਦਸ ਸਾਲ ਦਾ ਕੰਮ ਕਰ ਰਿਹਾ, ਪੰਦਰਾਂ ਪੰਦਰਾਂ, ਉਹਦੀ ਗ੍ਰੈਚੁਇਟੀ ਨਹੀਂ ਦੇਣਾ ਚਾਹੁੰਦੇ ਹੁੰਦੇ ਹੋਰ ਹੈ। ਜਿਹੜੇ ਆਮ ਕੇਸ ਨੇ ਉਹਦੇ ਵਿੱਚ ਕਈ ਕਿਸਮ ਦੇ ਕੇਸ ਨੇ, ਉਹਦੇ ਵਿੱਚ ਹਰ ਕੇਸ ਟੂ ਕੇਸ ਹੀ ਕਿਹਾ ਜਾ ਸਕਦਾ ਵੀ ਇਹਦੇ ਕੇਸ 'ਚ ਕੀ ਝੂਠ ਆ ਕੀ ਸੱਚ ਹੈ। ਕਈ ਵਾਰ ਟਰਾਇਲ ਚੱਲਣਾ ਹੁੰਦਾ, ਕਈ ਵਾਰ ਨਹੀਂ ਚੱਲਦਾ ਹੁੰਦਾ ਉਹਨਾਂ। ਜੇ ਤਾਂ ਪਹਿਲਾਂ ਹੀ ਪਤਾ ਲੱਗ ਜੇ, ਜੇ ਲੋਕ ਸਹੀ ਤਰੀਕੇ ਨਾਲ ਪੈਰਵੀ ਕਰ ਲੈਣ ਤਾਂ ਉਹ ਚੀਜ਼ਾਂ ਸਾਰੀਆਂ ਬਾਹਰ ਆ ਜਾਂਦੀਆਂ ਨੇ। ਅੱਜ ਕੱਲ੍ਹ ਟੈਕਨੋਲੋਜੀ ਦਾ ਜ਼ਮਾਨਾ, ਕਾਫੀ ਚੀਜ਼ਾਂ ਬਾਹਰ ਆ ਜਾਂਦੀਆਂ ਨੇ, ਕਿਉਂਕਿ ਨਵੇਂ ਕਾਨੂੰਨ ਦੇ ਵਿੱਚ ਕੁਛ ਰਾਈਟ ਲੋਕਾਂ ਨੂੰ ਹੋਰ ਮਿਲੇ ਨੇ, ਕੁਛ ਉਹਨਾਂ ਤੋਂ ਖੋਏ ਗਏ ਨੇ। ਉਹ ਸਾਰੇ ਵਿਸ਼ੇ ਅਲੱਗ-ਅਲੱਗ ਨੇ। ਜੋ ਮਿਲੇ ਨੇ ਉਹ ਪੋਜ਼ੀਟਿਵ ਇਹ ਹੈ ਵੀ ਤੁਸੀਂ ਆਪਦਾ ਕੋਈ ਵੀਡੀਓ ਰਿਕਾਰਡਿੰਗ ਹੈ, ਆਲੇ ਦੁਆਲੇ ਕੈਮਰੇ ਨੇ, ਉਹਨਾਂ ਨੂੰ ਪ੍ਰੀਜ਼ਰਵ ਕਰਾ ਸਕਦੇ ਹੋ, ਠੀਕ ਹੈ। ਉਹ ਪ੍ਰੀਜ਼ਰਵ ਕਰਾਉਣ ਨਾਲ ਇਹ ਹੈ ਵੀ ਜੇ ਇੱਥੋਂ ਮੰਨ ਲਓ ਤੁਹਾਨੂੰ ਇਲੀਗਲੀ ਚੱਕ ਕੇ ਲੈ ਕੇ ਗਏ ਨੇ, ਗ੍ਰਿਫਤਾਰੀ ਹੋਈ ਹੈ, ਉਹ ਜਗ੍ਹਾ ਪ੍ਰੀਜ਼ਰਵ ਹੋ ਜਾਂਦੀ ਹੈ। ਤਾਂ ਜਿਹੜੇ ਉਹ ਲੋਕ ਨੇ ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਕੋਈ ਨਜਾਇਜ਼ ਵੱਧ ਕੇ ਘੱਟ ਕੇ ਪਰਚਾ ਪੈ ਰਿਹਾ ਜਾਂ ਮਟੀਰੀਅਲ ਉਹਨਾਂ 'ਤੇ ਵੱਧ ਘੱਟ ਪਾਇਆ ਜਾ ਰਿਹਾ, ਕੰਟਰਾਬੈਂਡ ਹੈ ਜਾਂ ਕੋਈ ਹੋਰ ਕੇਸ ਪਾਇਆ ਜਾ ਰਿਹਾ ਝੂਠਾ, ਤਾਂ ਉਹ ਚੀਜ਼ਾਂ ਉਹਦੀ ਐਕਸਪੋਜ਼ਰ ਹੋ ਸਕਦਾ, ਉਹ ਗੱਲਾਂ ਬਾਹਰ ਆ ਸਕਦੀਆਂ ਨੇ। ਇਹ ਲੋਕਾਂ ਨੂੰ ਆਪਣੇ ਰਾਈਟ ਅਵੇਲ ਕਰਨੇ ਚਾਹੀਦੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਕੋਲ ਇੱਕ ਜਿਹੜਾ ਸੀ ਸੀ ਟੀ ਵੀ ਜਾਂ ਜਿਹੜਾ ਡਿਜੀਟਲ ਰਿਕਾਰਡ ਹੈ, ਉਹਨੂੰ ਪ੍ਰੀਜ਼ਰਵ ਕਰਨ ਦਾ ਰਾਈਟ ਆ ਚੁੱਕਿਆ ਹੈਗਾ।
ਇੱਕ ਜਿਹੜਾ ਆਪਾਂ ਇੱਕ ਹੋਰ ਚੀਜ਼ ਦੇਖਦੇ ਹਾਂ, ਲਗਾਤਾਰ ਸਮਾਜ ਦੇ ਵਿੱਚ ਸੁਸਾਈਡ ਦੀਆਂ ਘਟਨਾਵਾਂ ਜਾਂ ਵੀਡੀਓ ਕਾਲ ਕਰਕੇ ਜਾਂ ਵੀਡੀਓ ਬਣਾ ਕੇ ਖੁਦਕੁਸ਼ੀ ਕਰਨ ਦਾ ਜਿਹੜਾ ਰੁਝਾਨ ਆ, ਇਹ ਲਗਾਤਾਰ ਵੱਧ ਰਿਹਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਇਹ ਸੁਸਾਈਡ ਵਾਲਾ ਰੁਝਾਨ ਹੈ, ਇਹ ਜਦੋਂ ਸਮਾਜ ਦੇ ਵਿੱਚ ਜ਼ਿਆਦਾ ਨਕਾਰਾਤਮਕਤਾ ਫੈਲ ਜਾਂਦੀ ਹੈ, ਕਿਉਂਕਿ ਆਪਸ ਦੇ ਵਿੱਚ ਪਰਿਵਾਰ ਨੇ ਟੁੱਟ ਗਏ, ਨਿਊਕਲੀਅਰ ਹੋ ਗਏ ਇਨਸਾਨ, ਤੇ ਉਹ ਕੰਮ ਦੀ ਦੌੜ ਇੰਨੀ ਜ਼ਿਆਦਾ ਪੈ ਗਈ, ਟਾਰਗੇਟ ਇੰਨੇ ਮਿਲ ਗਏ, ਉਹ ਇੰਨੇ ਸਟ੍ਰੈਸ 'ਚ ਨੇ, ਉਹਨਾਂ ਦੀ ਵਰਕਿੰਗ ਕੰਡੀਸ਼ਨ ਬਹੁਤ ਜ਼ਿਆਦਾ ਮਾੜੀਆਂ ਹੋ ਰਹੀਆਂ ਨੇ। ਜਦ ਕਿ ਕੁਛ ਚੀਜ਼ਾਂ ਨੇ ਸਹੂਲਤਾਂ ਜ਼ਰੂਰ ਦਿੱਤੀਆਂ ਨੇ, ਉਹ ਸਹੂਲਤਾਂ ਸਾਡੀ ਜੀਅ ਦਾ ਜੰਜਾਲ ਬਣ ਰਹੀਆਂ ਨੇ। ਜਿਵੇਂ ਮੀਡੀਆ ਹੀ ਲਾ ਲਓ, ਹਰ ਗੱਲ ਦਾ ਉਹਨੇ ਇੱਕ ਸਾਧਨ ਲੋਕਾਂ ਨੇ ਸਮਝ ਲਿਆ ਵੀ ਸ਼ਾਇਦ ਮੈਂ ਇਹਦੇ ਉੱਤੇ ਆਪਣੀ ਗੱਲ ਕਰ ਲਾਂ, ਵੱਧ ਲੋਕਾਂ ਨੂੰ ਪਤਾ ਲੱਗ ਜੂ। ਪਰ ਜਿਹੜੀ ਅਸਲ ਤਰੀਕਾ ਤਾਂ ਹੈ ਵੀ ਆਪਣੇ ਸਮਾਜ 'ਚ, ਆਪਣੇ ਭਾਈਚਾਰੇ 'ਚ ਜਾ ਕੇ ਗੱਲ ਕਰੋ, ਆਪਣੇ ਭਰਾਵਾਂ ਨਾਲ, ਆਸ ਗੁਆਂਢ ਕਿਸੇ ਨਾਲ ਵੀ ਆਪਦੇ ਦੁੱਖ ਸਾਂਝਾ ਕਰੋ, ਆਪਦੀ ਗੱਲ ਕਰੋ। ਉਹ ਕਿਉਂਕਿ ਉਹ ਮੌਕੇ ਘੱਟ ਗਏ, ਆ ਆਪਸ 'ਚ ਵਿਸ਼ਵਾਸ ਥੋੜ੍ਹਾ ਘਟਿਆ ਹੈਗਾ ਲੋਕਾਂ ਦਾ, ਉਹਦੇ ਕਰਕੇ ਇਹ ਜਿਹੜਾ ਦੁਖਾਂਤ ਵਾਪਰ ਰਿਹਾ। ਐਕਚੁਅਲੀ ਇਹ ਮੈਂਟਲ ਹੈਲਥ ਦਾ ਇਸ਼ੂ ਜ਼ਿਆਦਾ ਵੱਡਾ ਬਣ ਚੁੱਕਿਆ, ਕਿਉਂਕਿ ਲੋਕਾਂ ਦੀ ਇਹਦੇ ਨਾਲ ਮੈਂਟਲ ਹੈਲਥ ਡਿਸਟਰਬ ਹੋਈ ਹੈ। ਕਿਉਂਕਿ ਜਿਹੜੀ ਅੱਜ ਦੀ ਗੱਲ ਸੀ, ਹੁਣ ਦੀ ਗੱਲ ਸੀ, ਕਿਤੇ ਉਹ ਸਾਨੂੰ ਇੱਕ ਦਿਨ ਬਾਅਦ, ਦੋ ਦਿਨ ਬਾਅਦ ਜਾਂ ਕਿਸੇ ਦੇ ਮਿਲਣ 'ਤੇ ਗੱਲ ਹੁੰਦੀ ਸੀਗੀ, ਹੈ ਨਾ। ਉਹ ਹੁਣ ਅਸੀਂ ਮੋਬਾਇਲ ਦੇ ਉੱਤੇ ਜਾਂ ਫੋਨ 'ਤੇ ਇੱਕੋ ਦਮ ਦੂਜੇ ਨੂੰ ਦੱਸ ਦਿੰਦੇ ਹਾਂ। ਉਹਦੇ ਨਾਲ ਜਿਹੜੀ ਉਹਦੀ ਟੋਲਰੈਂਸ ਪਾਵਰ ਹੈ, ਜਿਹੜੀ ਉਹਦੀ ਸਹਿਣਸ਼ੀਲਤਾ, ਉਹ ਘੱਟ ਗਈ ਬੰਦੇ ਦੀ। ਅਤੇ ਉਹ ਸਹਿਣਸ਼ੀਲਤਾ ਘਟਣ ਦਾ ਨਤੀਜਾ ਹੈ ਵੀ ਉਹ ਮੈਂਟਲ ਹੈਲਥ ਇੰਨੀ ਕੁ ਡਿਸਟਰਬ ਹੋ ਗਈ। ਤਾਂ ਉਹਨੂੰ ਹੁਣ ਜਿਹੜੇ ਇਸ ਕੇਸ ਦੇ ਵਿੱਚ ਗੱਲ ਕਰੀਏ ਜਾਂ ਇੱਕ ਦੋ ਘਟਨਾਵਾਂ ਹੋਰ ਨੇ, ਤਾਂ ਉਹਨੇ ਆਪਦਾ ਸਾਧਨ ਇਹ ਸਮਝਿਆ ਵੀ ਸ਼ਾਇਦ ਇਨਸਾਫ ਮੈਨੂੰ ਦੁਨੀਆ ਤੋਂ ਮਿਲੂਗਾ, ਵੀ ਮੀਡੀਆ ਦੇ ਵਿੱਚ ਮੈਂ ਆਪਦੀ ਗੱਲ ਲੈ ਜਾਂਦਾ, ਵੀ ਸਾਡਾ ਹੋਰ ਤਾਂ ਕੋਈ ਸੁਣਨ ਵਾਲਾ ਹੈ ਨਹੀਂ। ਦੇਖੋ, ਇਹ ਇਹ ਸਮਾਜ ਦਾ ਸਾਡੇ ਦਾ ਦੁਖਾਂਤਕ ਪਹਿਲੂ ਆ ਵੀ ਉਹਨੇ ਆਪਣੇ ਜਿਹੜੇ ਇੰਸਟੀਟਿਊਸ਼ਨ ਸੀ, ਪਲੇਟਫਾਰਮ ਸੀਗੇ, ਉਹ ਆਪਣੇ ਲੋਸ ਕਰ ਲਏ ਜਾਂ ਉਹ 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 ਨਕਾਰਾਤਮਕ ਹੋ ਗਏ, ਠੀਕ ਹੈ। ਚਾਹੇ ਪੰਚਾਇਤਾਂ ਹੁੰਦੀਆਂ ਸੀ ਜਾਂ ਆਸ ਗੁਆਂਢ ਮੁਹੱਲੇ 'ਚ ਹੁੰਦੇ ਸੀ, ਇੱਕ ਦੂਜੇ ਨਾਲ ਵਿਸ਼ਵਾਸ ਹੁੰਦਾ ਸੀਗਾ। ਉਹ ਇਹ ਨਹੀਂ ਗੱਲ ਵੀ ਬਿਲਕੁਲ ਹੀ ਖਤਮ ਹੋ ਗਿਆ ਹੈ, ਲੋਕ ਹੈ ਆਪਣੇ ਪੱਧਰ 'ਤੇ। ਸੰਗਠਨ ਇਹ ਅਨਸੰਗਠਨਿਤ ਨੇ ਜਿਹੜੇ ਲੋਕ ਸੰਗਠਿਤ ਨਹੀਂ ਹੈਗੇ। ਜੇ ਸੰਗਠਿਤ ਹੋ ਜਾਣ, ਇਹਨਾਂ ਦੀ ਜਥੇਬੰਦੀ ਹੋਵੇ, ਤਾਂ ਜਥੇਬੰਦਕ ਹੋ ਕੇ ਇਹ ਬਹੁਤ ਸਾਰੀਆਂ ਤਬਦੀਲੀਆਂ ਲਿਆ ਸਕਦੇ ਆ, ਆਪਦੇ ਪੱਖ 'ਚ ਚੀਜ਼ਾਂ ਘੁਮਾ ਸਕਦੇ ਆ। ਵੀਹ ਬਾਈ ਲੱਖ, ਪੰਦਰਾਂ ਤੋਂ ਵੀਹ ਬਾਈ ਲੱਖ ਹੋਣਾ ਕੋਈ ਛੋਟੀ ਆਬਾਦੀ ਨਹੀਂ ਹੈ, ਛੋਟੀ ਗਿਣਤੀ ਨਹੀਂ ਹੈ, ਬਹੁਤ ਵੱਡੀ ਗਿਣਤੀ ਹੈ ਪੰਜਾਬ ਦੇ ਵਿੱਚ ਇਹਨਾਂ ਕਿਰਤੀਆਂ ਦੀ, ਜਿਹੜੇ ਟਰਾਂਸਪੋਰਟ ਵਰਕਰ ਨੇ। ਕਿਉਂਕਿ ਜਦੋਂ ਉਹ ਹੜਤਾਲ ਹੋਈ ਹੈ ਦੋ ਦਿਨ, ਤੁਸੀਂ ਸਭ ਨੇ ਦੇਖਿਆ ਜਦੋਂ ਪੈਟਰੋਲ ਪੰਪਾਂ ਮੂਹਰੇ ਲੱਖਾਂ ਲੋਕ ਲੱਗ ਗਏ ਸੀਗੇ, ਤਾਂ ਸਿਰਫ ਇੱਕ ਦਿਨ ਦੀ ਹੜਤਾਲ ਨੇ ਲੱਖਾਂ ਲੋਕਾਂ ਨੂੰ ਬਾਹਰ ਲਿਆਦਾ ਸੀਗਾ। ਅਤੇ ਉਹ ਹੜਤਾਲ ਨੇ ਇਹ ਵੀ ਸਾਬਤ ਕਰਤਾ ਵੀ ਕਿਰਤੀਆਂ ਦੀ ਜਿਹੜੀ ਵੱਡੀ ਨਫਰੀ ਹੈ, ਗਿਣਤੀ ਵੱਧ ਰਹੀ ਹੈ ਟਰਾਂਸਪੋਰਟ ਦੇ ਵਿੱਚ। ਜਿਹੜਾ ਚਾਹੇ ਛੋਟਾ ਕਿਸਾਨ ਹੈ ਜਾਂ ਮਜ਼ਦੂਰ ਹੈ, ਜਿਨ੍ਹਾਂ ਦਾ ਪਿੰਡਾਂ 'ਚੋਂ ਕੰਮ ਛੁੱਟਿਆ, ਜ਼ਿਆਦਾ ਹਿੱਸਾ ਟੂਰ ਐਂਡ ਟਰੈਵਲ 'ਚ, ਲੋਡਿੰਗ ਅਨਲੋਡਿੰਗ 'ਚ, ਛੋਟੇ ਵਹੀਕਲਾਂ ਦੇ ਆਉਣ ਨਾਲ ਉਹ ਵੱਡੀ ਗਿਣਤੀ ਵਧੀ ਹੈ। ਉਹਦੇ ਵਿੱਚ ਬਹੁਤ ਸਾਰੇ ਲੋਕ ਗਏ ਨੇ, ਉਹਦੇ ਵਿੱਚ ਕਨਫਲਿਕਟ ਵੀ ਆਉਂਦਾ ਵੀ ਸਾਡਾ ਕੰਮ ਘੱਟ ਗਿਆ, ਉਹਨਾਂ ਦਾ ਵੱਧ ਗਿਆ। ਈਵਨ ਤੁਸੀਂ ਦੇਖੋਗੇ ਰੇਹੜੀਆਂ ਤੱਕ ਚੱਲ ਪਈਆਂ।
ਜਿਹੜੀਆਂ ਚਾਹੇ ਉਹ ਅਨਸੇਫ ਨੇ, ਚਾਹੇ ਉਹ ਟਰਾਂਸਪੋਰਟ ਦੇ ਵਿੱਚ ਨਹੀਂ ਆਉਂਦੀਆਂ, ਉਹਨਾਂ ਨੂੰ ਇਲੀਗਲ ਵੀ ਕਿਹਾ ਜਾਂਦਾ, ਉਹਦੇ ਬਾਰੇ ਕਈ ਕਾਨੂੰਨ ਆਉਂਦੇ ਆ, ਪਰ ਲੋਕਾਂ ਨੇ ਆਪਣਾ ਢੋਆ ਢੁਆਈ ਨੂੰ ਵਿੱਚ ਆਪਣਾ ਇੱਕ ਕਿੱਤੇ ਦੇ ਰੂਪ ਦੇ ਵਿੱਚ ਵੱਡੇ ਕਿੱਤਾ ਬਣਾਇਆ ਹੈਗਾ। ਤੇ ਇਸ ਕਰਕੇ ਉਹ ਸਾਰੇ ਜਿਹੜੇ ਲੋਕ ਨੇ ਉਹਨਾਂ ਦੀ ਸੋਸ਼ਲ ਸਿਕਿਉਰਿਟੀ ਹੋਵੇ, ਇਸ ਤਰ੍ਹਾਂ ਦਾ ਕਾਨੂੰਨ ਲੈ ਕੇ ਆਉਣ ਦੀ ਲੋੜ ਹੈ। ਪੰਜਾਬ ਦੇ ਵਿੱਚ ਜਿਹੜਾ ਪੰਜਾਬ ਟਰਾਂਸਪੋਰਟ ਵਰਕਰ ਕਾਨੂੰਨ ਹੈ, ਉਹਦੇ ਵਿੱਚ ਅਮੈਂਡਮੈਂਟ ਕਰਕੇ ਨਵੇਂ ਡਿਜੀਟਲ ਤਰੀਕਿਆਂ ਨਾਲ ਜੋ ਵੀ ਸਾਇੰਟੀਫਿਕ ਵੇ ਨੇ ਉਹਨਾਂ ਦੇ ਵਿੱਚ ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਲੋਕਾਂ ਨੂੰ ਵੱਧ ਤੋਂ ਵੱਧ ਜਾਣਕਾਰੀ, ਵੱਧ ਤੋਂ ਵੱਧ ਉਹਦੀਆਂ ਸਹੂਲਤਾਂ ਮਿਲਣ, ਤੇ ਇਹ ਸਮਾਜ ਤਾਂ ਹੀ ਸੁਧਰੇਗਾ ਜੇ ਇਹ ਜਥੇਬੰਦ ਹੋ ਕੇ ਲੋਕ ਆਪਣੀਆਂ ਮੰਗਾਂ ਰੱਖਣ ਤੇ ਡੈਮੋਕ੍ਰੈਟਿਕ ਤਰੀਕੇ ਨਾਲ ਆਪਦੀ ਸਟਰਗਲ ਕਰਨ। ਤੇ ਇਹ ਸੁਧਾਰ ਸਾਰੇ ਸਿਸਟਮ 'ਚ ਆਉਣ ਦੀ ਲੋੜ ਹੈ। ਸਾਰਾ ਸਿਸਟਮ ਹੌਲੀ ਹੌਲੀ ਸੁਧਰੇਗਾ, ਟਾਈਮ ਲੱਗੇਗਾ, ਪਰ ਇਸ ਸੰਘਰਸ਼ ਨਾਲ ਤੇ ਚੇਤਨ ਹੋ ਕੇ ਹੀ ਇਹ ਹੱਲ ਹੈ ਇਹਦਾ, ਹੋਰ ਕੋਈ ਹੱਲ ਨਹੀਂ।
ਵਕੀਲ ਸਾਹਿਬ, ਤੁਸੀਂ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ।
ਦੋਸਤੋ, ਇਹ ਸਨ ਰਜੀਵ ਕੁਮਾਰ ਲੋਟਬੱਦੀ ਜੀ। ਤੇ ਤੁਹਾਡੇ ਹੋਰ ਵੀ ਕੋਈ ਕਾਨੂੰਨੀ ਪਹਿਲੂਆਂ ਦੇ ਉੱਪਰ ਕੋਈ ਸਵਾਲ ਹੋਣ, ਤੁਸੀਂ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਕਮੈਂਟ ਛੱਡ ਸਕਦੇ ਹੋ। ਅਗਲੀ ਕਿਸੇ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਸਵਾਲਾਂ ਦੇ ਉੱਪਰ ਜ਼ਰੂਰ ਚਰਚਾ ਕਰਾਂਗੇ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।